ਇਹ ਜੋ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਕਿਸੇ ਚਿੜੀਆ ਘਰ ਦੀਆਂ ਤਸਵੀਰਾਂ ਨਹੀਂ, ਬਲਕਿ ਚਿੜੀਆਂ ਦੇ ਘਰ ਦੀਆਂ ਤਸਵੀਰਾਂ ਨੇ। ਇਹ ਘਰ ਵਿੱਚ ਚਿੜੀਆਂ ਪਿਛਲੇ 30 ਸਾਲ ਤੋਂ ਰਹਿ ਰਹੀਆਂ ਨੇ। ਸਿਰਫ ਚਿੜੀਆਂ ਨਹੀਂ, ਘੁੱਗੀਆਂ, ਗਟਾਰਾਂ ਤੇ ਬਿਜੜੇ ਦੇ ਆਲ੍ਹਣੇ ਵੀ ਪਾਏ ਹੋਏ ਨੇ ਗੁਰਮੀਤ ਸਿੰਘ ਦੇ ਘਰ ਵਿੱਚ, ਤੇ ਉਹਨਾਂ ਦੀ ਧਰਮ ਪਤਨੀ ਇਹਨਾਂ ਦੀ ਰੱਜ ਕੇ ਸੇਵਾ ਕਰਦੀ ਹੈ। ਇਹ ਪਰਿਵਾਰ ਦੇ ਵਿੱਚ ਚਿੜੀਆਂ ਦੇ ਲਈ ਅਰਦਾਸ ਵੀ ਹੁੰਦੀ ਹੈ ਕਿ ਭਾਈ ਹੱਸਦੀਆਂ ਵਸਦੀਆਂ ਰਹਿਣ। ਇਹੀ ਨਹੀਂ, ਇਹ ਪਰਿਵਾਰ ਤਾਂ ਚੂਹੀਆਂ ਦੇ ਬੱਚੇ ਵੀ ਪਾਲਦਾ। ਕਹਿੰਦੇ ਖੇਤ ਵਿੱਚ ਜੇ ਚੂਹੀ ਦਾ ਬੱਚਾ ਵੀ ਆ ਜਾਵੇ ਤਾਂ ਮੇਰਾ ਬੇਟਾ ਮਾਰਨ ਨਹੀਂ ਦਿੰਦਾ। ਆਓ ਪੂਰੀ ਗੱਲਬਾਤ ਕਰਦੇ ਹਾਂ ਪਰਿਵਾਰ ਦੇ ਨਾਲ, ਕਿਵੇਂ ਇਹ ਕੁਦਰਤ ਦੇ ਨਾਲ ਮੋਹ ਪ੍ਰੇਮ ਵਧਿਆ। ਤੁਹਾਡੇ 30 ਸਾਲ ਹੋ ਗਏ ਜਾਂ ਇਹ ਤੋਂ ਵੱਧ ਹੋ ਗਿਆ ਚਿੜੀਆਂ ਰਹਿੰਦੀਆਂ ਨੂੰ?
ਬਸ 30 ਕੁ ਸਾਲ ਹੋ ਗਏ ਜੀ।
30 ਸਾਲ ਹੋ ਗਏ।
ਹਾਂਜੀ ਹਾਂ।
ਹੁਣ ਵੀ ਸਾਡੇ ਆਲ੍ਹਣੇ ਲੱਗੇ ਆ।
ਜੀ।
ਜੇ ਹੁਣ ਕੋਈ ਬੱਚਾ ਵਿੱਚੋਂ ਥੱਲੇ ਵੀ ਡਿੱਗ ਪਏ, ਫਿਰ ਸਾਡੀ ਨੂੰਹ ਆ, ਉਹ ਵੀ ਕਹੂਗੀ ਪਾਪਾ ਜੀ ਬੱਚਾ ਥੱਲੇ ਡਿੱਗ ਪਿਆ, ਵੇਖੋ ਕਿਹੜੇ ਆਲ੍ਹਣੇ ਦਾ ਤੇ ਕਿਹੜੇ ਆਲ੍ਹਣੇ 'ਚ ਆਪਾਂ ਇਹਨੂੰ ਰੱਖਣਾ।
ਜੀ।
ਫਿਰ ਅਸੀਂ ਜੀ ਸਾਰਾ ਪਰਿਵਾਰ ਉਹਦੇ 'ਤੇ ਜ਼ੋਰ ਲਾਉਂਦਾ।
ਘਰ ਇੱਥੇ ਜਿੱਥੇ ਗੁਰਮੀਤ ਸਿੰਘ ਦਾ ਘਰ ਵੱਜਣਾ ਸੀ, ਉੱਥੇ ਨਾਲ ਚਿੜੀਆਂ ਦਾ ਘਰ ਵੀ ਵੱਜਦਾ ਕਿ ਚਿੜੀਆਂ ਦਾ ਘਰ ਹੈ।
ਹਾਂ, ਇਹ ਹੈ ਹੀ ਚਿੜੀਆਂ ਦਾ ਜੀ, ਅਸੀਂ ਤਾਂ ਬੈਠੇ ਇਹਨਾਂ ਦੇ ਰਾਖੀ ਵਾਸਤੇ।
ਇਹ ਘਰ ਚਿੜੀਆਂ ਦਾ ਜੀ। ਅਸੀਂ ਵੈਸੇ ਇੱਥੇ ਵੀ ਜਿਵੇਂ ਆਪਾਂ ਕਹਿੰਦੇ ਮੁਸਾਫਰ ਮੇਲਾ ਨਾ, ਉਹ ਅਸੀਂ ਐਂ ਰਹਿ ਰਹੇ ਹਾਂ।
ਹੂੰ, ਬਿਲਕੁਲ।
ਹਾਂ,
ਇਹਨਾਂ ਦਾ ਸਦਾ ਸੀ। ਮੇਰੀ ਵੱਡੀ ਆਂਦੀ, ਕਹਿੰਦੀ ਗੰਦ ਖਿਲਾਰਦੀਆਂ, ਤੇ ਉਹਨਾਂ ਨੇ ਸੋਟੀ ਚੱਕ ਕੇ ਜਦੋਂ ਲਾਹੁਣ ਲੱਗੀਆਂ ਤੇ ਉਹ ਕੁਦਰਤ ਨੂੰ ਹੀ ਬਸ ਉਹਦੇ ਮੂੰਹ ਚੋਂ ਨਿਕਲਿਆ। ਉਹ ਕਹਿੰਦਾ ਜੇ ਆਪਣਾ ਘਰ ਕੋਈ ਢਾਵੇ ਫੇਰ।
ਬੇਟੇ ਨੇ ਕੱਦੂ ਵੀ ਲਿਆਉਣੇ, ਉਹਨਾਂ ਦੇ ਵੀ ਆਲ੍ਹਣੇ ਲਾਉਣੇ। ਫਿਰ ਉਦੋਂ ਬਾਅਦ ਜੇ ਵੀ ਬੱਚੇ ਜਦੋਂ ਕੱਢਦੇ, ਫਿਰ ਉਸੇ ਤਰ੍ਹਾਂ ਹੀ ਸਾਨੂੰ ਮਗਰੋਂ ਉਵੇਂ ਪੈ ਗਿਆ।
ਹੂੰ।
ਨੂੰਹ ਸਾਡੀ ਉਹ ਵੀ ਹੁਣ ਉਸੇ ਤਰ੍ਹਾਂ ਹੀ ਸੁਬਾਹ ਆਖੂਗੀ ਮੰਮੀ ਦਾਣੇ ਨਹੀਂ ਪਾਏ, ਪਾਉਣੇ ਆ, ਪਾਓ, ਪਾਣੀ ਵੀ ਧਰੋ।
ਹੂੰ।
ਇਸੇ ਕਰਕੇ ਜੀ ਸਾਨੂੰ ਬਸ ਐ ਮੋਹ ਪੈਂਦਾ ਪੈਂਦਾ ਸਾਨੂੰ ਘਰ ਦੇ ਮੈਂਬਰਾਂ ਵਾਂਗੂ ਇਹਨਾਂ ਨਾਲ ਮੋਹ ਆ ਸਾਨੂੰ ਹੁਣ। ਜਦੋਂ ਅਸੀਂ ਸਾਡੇ ਉੱਠਣ ਪਹਿਲਾਂ 4 ਵਜੇ ਇਹਨਾਂ ਦਾ ਰੌਲਾ ਪਈ ਜਾਂਦਾ ਹੁੰਦਾ।
ਹੂੰ।
ਜਾਮਣ ਸੀ ਹੁਣ ਹਨੇਰੀ ਨਾਲ ਖੈਰ ਵੈਸੇ ਟੁੱਟ ਗਈ ਇਹ, ਇਹਦੇ 'ਤੇ ਬਹੁਤ ਹੁੰਦੇ।
ਜੀ।
ਉਧਰ ਸਾਡੇ ਆਪਣੇ ਕਮਰਿਆਂ ਦੇ ਮੂਹਰੇ ਉੱਥੇ ਵੀ ਸੁਬਾਹ ਇਹਨਾਂ ਦਾ ਇਹੀ ਬੋਲਣਾ ਕਿ ਉਹ ਜਿਹੜੀਆਂ ਦੂਜੀਆਂ ਕਾਲੀਆਂ ਜਿਹੀਆਂ ਚਿੜੀਆਂ ਉਹਨਾਂ ਨੇ ਆਲ੍ਹਣਾ ਪਾ ਰੱਖਿਆ ਉੱਥੇ।
ਹੂੰ। ਜੀ।
ਸੁਬਾਹ ਉੱਠਣ ਸਾਰ ਸਾਥੋਂ ਪਹਿਲਾਂ ਇਹ ਤਿਆਰ ਹੁੰਦੇ ਆ।
ਵਾਂਗੂ ਬਸ ਸੇਵਾ
ਹਾਂਜੀ,
ਹਾਂ, ਜਿੱਦੇ ਪਹਿਲੇ ਦਿਨ ਆ ਕੇ ਬੋਲਿਆ ਮੈਨੂੰ ਚਰ ਚਰ ਜਿਹੀ ਜੋ ਸੁਣੀ, ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਵੀ ਆਪਣਾ ਆ ਗਏ ਮਹਿਮਾਨ ਆ ਗਏ।
ਕਰਾਉਣ ਆਉਂਦੇ ਆ। ਹਾਂ। ਜੀ।
ਤੇ ਫਿਰ ਇਹ ਆਈ ਜਾਂਦੇ ਜੀ, ਵਧੀ ਜਾਂਦੇ। ਹੁਣ ਇਹ 19 ਆਲ੍ਹਣੇ ਹੋ ਗਏ, ਮੈਂ ਰੋਜ਼ ਗਿਣ ਲੈਂਦਾ ਉਹਨੂੰ।
ਹੂੰ।
ਜਗ੍ਹਾ ਹੀ ਮੁੱਕ ਗਈ ਜੀ, ਇਹਨਾਂ ਨੂੰ ਰਹਿਣ ਨੂੰ ਥਾਂ ਹੀ ਹੈ ਨਹੀਂ ਕਿਤੇ। ਅੱਗੇ ਕੱਚੇ ਕੋਠੇ ਹੁੰਦੇ ਸੀ ਸਾਡੇ, ਟੱਪਰੇ ਟੁੱਪਰੇ ਹੁੰਦੇ ਪਸ਼ੂਆਂ ਨੂੰ, ਉਹਦੇ ਵਿੱਚ ਆਲ੍ਹਣੇ ਬਹੁਤ ਪਾ ਲੈਂਦੇ ਸੀ।
ਹੂੰ। ਲੰਮੀਆਂ ਸੁਹਾਤਾਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਆਲ੍ਹਣੇ ਉਹੀ ਮਿਲ ਜਾਂਦੇ ਸੀ।
ਹਾਂਜੀ, ਸਿੜਕੀ ਕਾਨਾ ਜਿਹਾ ਹੁੰਦਾ ਸੀ ਮੈਂ ਛੋਟਾ ਹੁੰਦਾ ਉਦੋਂ, ਉਹਦੇ 'ਚ ਬਹੁਤ ਚਿੜੀਆਂ ਆਲ੍ਹਣੇ ਬਣਾ ਲੈਂਦੀਆਂ ਸੀਗੀਆਂ।
ਹੂੰ।
ਹੁਣ ਇਹਨਾਂ ਨੂੰ ਜਗ੍ਹਾ ਹੀ ਨਹੀਂ ਰਹੀ ਤੇ ਇਹ ਫਿਰ ਕਿੱਥੇ ਰਹਿਣ, ਹੈ ਨਾ।
ਹੂੰ। ਸੋਚ ਹੈ ਜੀ।
ਤੇ ਅਸੀਂ ਇਹੀ ਕਹਿੰਦੇ ਹਾਂ ਜੀ ਵਾਹਿਗੁਰੂ ਮੂਹਰੇ ਇਹ ਅਰਦਾਸਾਂ ਬੇਨਤੀਆਂ ਸਾਡੀਆਂ ਵੀ ਅਸੀਂ ਆਹ ਨਾ ਜਾਨਵਰਾਂ ਦੀ ਜਿਹੜੀ ਆਪਾਂ ਦਾਣੇ ਪਾਉਂਦੇ ਹਾਂ, ਇਹਨਾਂ ਤਰਫੋਂ ਹੀ ਅਸੀਂ ਵੀ ਆਹ ਘਰ ਬਾਰ ਪਾਏ ਆ। ਸਾਡਾ ਇੱਧਰ ਬਿਲਕੁਲ ਪੁਰਾਣਾ ਘਰ ਹੁੰਦਾ ਸੀ ਜੀ। ਸਾਨੂੰ ਪੁੱਤ ਨੇ ਮੇਰੇ ਨੇ ਇਹ ਕਹਿਣਾ, ਕਹਿੰਦਾ ਬੀਬੀ ਜੇ ਆਪਾਂ ਇਹਨਾਂ ਦਾ ਘਰ ਪਾਉਂਦੇ ਨਾ, ਗੁਰੂ ਆਪਾਂ ਨੂੰ ਵੀ ਦੇਊਗਾ।
ਹੂੰ।
ਜਦੋਂ ਉਹਨਾਂ ਨੇ ਖੇਤ ਜਾਣਾ ਨਾ, ਬੇਟੇ ਨੇ ਸਾਡੇ ਨੇ, ਆਹ ਸਾਡੇ ਪੋਤਰੇ ਜਿੱਡਾ ਹੀ ਸੀਗਾ ਉਹ, ਉਹਨੇ ਜਾਣਾ, ਜੋ ਕੋਈ ਬੱਚਾ ਰਾਹ 'ਚ ਡਿੱਗਿਆ ਜਾਂ ਕੋਈ ਜਾਨਵਰ ਡਿੱਗਿਆ ਪਿਆ ਜਾਂ ਪਾਣੀ ਤੋਂ ਬਿਨਾਂ, ਉਹਨੇ ਚੱਕ ਕੇ ਇਹ ਕੋਸ਼ਿਸ਼ ਕਰਨੀ ਵੀ ਮੈਂ ਇਹਨੂੰ ਪਹਿਲਾਂ ਪਾਣੀ ਪਿਲਾਵਾਂ।
ਹੂੰ ਜੀ।
ਫਿਰ ਉਹਨੇ ਜੀ ਖੇਤੋਂ ਚੱਕ ਕੇ ਹੀ ਬੱਚਾ ਨਾ ਘਰੇ ਲੈ ਕੇ ਆਉਣਾ।
ਹੂੰ।
ਘਰੇ ਉਹਨੇ ਅੰਦਰ ਵੀ ਰੱਖਣਾ, ਪਿੰਜਰੇ 'ਚ ਰੱਖਣਾ, ਖਾਣਾ ਦਾਣਾ ਦੇਣਾ, ਪਾਣੀ ਪਿਆਉਣਾ, ਉਹਨੇ ਪੂਰੀ ਕੇਅਰ ਕਰਨੀ ਬੱਚੇ।
ਜੀ।
ਚੀਜ਼ ਕੋਈ ਜਾਨਵਰ ਥੱਲੇ ਡਿੱਗਿਆ ਜਾਂ ਸਾਨੂੰ ਐਂ ਲੱਗੇ ਵੀ ਸਾਥੋਂ ਇਹਦੀ ਕੇਅਰ ਨਹੀਂ ਹੋਈ, ਸਾਥੋਂ ਚੱਕਿਆ ਨਹੀਂ ਗਿਆ, ਤੇ ਸਾਡੇ ਫਿਰ ਮਨ ਨੂੰ ਇਹ ਠੋਕਰ ਆਉਂਦੀ ਹੈ ਵੀ ਸਾਨੂੰ ਐਂ ਲੱਗਦਾ ਵੀ ਸਾਨੂੰ ਮਹਾਰਾਜ ਤੋਂ ਡਰ ਲੱਗਦਾ ਵੀ ਮਹਾਰਾਜ ਸਾਥੋਂ ਇਹ ਹੋਇਆ ਨਾ, ਵੀ ਅਸੀਂ ਇਹ ਥੱਲੇ ਡਿੱਗਿਆ ਸੀ, ਸਾਥੋਂ ਟਾਈਮ 'ਤੇ ਚੱਕਿਆ ਨਾ ਗਿਆ ਜਾਂ ਇਹਦੀ ਦੇਖਭਾਲ ਨਾ ਹੋਈ।
ਹੂੰ। ਜੀ। ਹੂੰ।
ਹਾਂ, ਉਹਦਾ ਕਰਕੇ ਸਾਡੇ ਮਨ ਨੂੰ ਜੀ ਹਰ ਵੇਲੇ ਹੀ ਇਸ ਤਰ੍ਹਾਂ ਦਾ ਡਰ ਰਹਿੰਦਾ ਇਹਨਾਂ ਦਾ।
ਮੁੰਡੇ ਨੂੰ ਕਹਿ ਦਿੰਦੇ ਆ ਵੀ ਥੋੜ੍ਹਾ ਜਿਹਾ ਗੁੱਸਾਖੋਰ ਆ,
ਹਾਂਜੀ,
ਅੱਛਾ ਜੀ।
ਪਰ ਉਹਦੇ 'ਚ ਦਇਆ ਬਹੁਤ ਜ਼ਿਆਦਾ ਆ ਜੀ। ਉਹ ਚੂਹੀ ਦੇ ਬੱਚੇ ਚੂਹੀ ਨਹੀਂ ਮਾਰਦਾ ਖੇਤ।
ਅੱਛਾ
ਉਹ
ਅਸੀਂ ਨਹੀਂ ਮਾਰਦੇ ਬੇਟਾ।
ਜੀ।
ਕਹੂਗਾ ਮੈਂ ਨਹੀਂ ਮਾਰਦਾ। ਮੈਂ ਕਹਿੰਦਾ ਯਾਰ ਚੂਹੇ ਨੇ ਬਹੁਤ ਇੱਥੇ ਉਹ ਕਰਿਆ, ਤੇ ਉਹ ਨਹੀਂ ਪਾਪਾ ਮੈਂ ਨਹੀਂ, ਇਹ ਚੂਹਾ ਨਹੀਂ, ਮੈਂ ਨਹੀਂ ਮਾਰਦਾ।
ਹਾਂ।
ਇਹ ਯਾਰ ਕੀ ਕਰਦਾ ਤੇਰਾ, ਬੱਚੇ ਹੁੰਦੇ ਆ ਉੱਥੇ, ਕਈ ਬੱਚੇ ਨਿਕਲੇ ਹੁੰਦੇ ਲਾਲ ਜਿਹੇ ਛੋਟੇ ਛੋਟੇ।
ਹੂੰ।
ਉਹਨੇ ਉਹਨੂੰ ਉੱਤੇ ਡੱਕੇ ਧਰ ਕੇ ਤੇ ਉੱਥੋਂ ਲੁਕੋ ਕੇ ਆਉਣਾ, ਨਾਲੇ ਮੈਨੂੰ ਦੱਸਣਾ ਪਾਪਾ ਉੱਥੇ ਬੱਚੇ ਆ ਚੂਹੀ ਦੇ, ਤੇ ਉਹ ਫਿਰ ਚੱਕ ਜਾਂਦੀ ਹੈ ਜੀ ਜਦੋਂ ਉਹਨਾਂ ਦਾ ਸਮਾਂ ਲੱਗਦਾ ਚੂਹੀ।
ਹਾਂ, ਧਿਆਨ ਰੱਖਿਓ ਜੀ। ਤੇ ਗੱਲਬਾਤ ਕਰਦੇ ਹਾਂ ਪੂਰੀ ਖਾਲਸਾ ਜੀ ਨਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਸਿਹਤ ਠੀਕ ਹੈ ਜੀ?
ਕਿਰਪਾ ਗੁਰੂ।
ਆਂਟੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਸਵਾਗਤ ਆ ਸਾਡੇ ਚੈਨਲ ਤੇ।
ਸਤਿ ਸ੍ਰੀ ਅਕਾਲ ਬੇਟਾ।
ਸਭ ਤੋਂ ਪਹਿਲਾਂ ਤਾਂ ਜੀ ਸਾਨੂੰ ਇਹ ਦੱਸੋ ਜੀ, ਇਹ ਚਿੜੀਆਂ ਨਾਲ ਮੋਹ ਪ੍ਰੇਮ ਕਿਵੇਂ ਪਿਆ ਜੀ?
ਇਹ ਬਸ ਜੀ ਹੌਲੀ ਹੌਲੀ ਵਧਿਆ। ਪਹਿਲਾਂ ਇੱਕ ਦੋ ਜੋੜਾ ਸੀ ਸਾਡੇ ਘਰੇ ਆਇਆ, ਤੇ ਉਹ ਅੰਦਰ ਗਾਡਰ ਜੀ ਤੇ ਬਹਿੰਦੇ ਹੁੰਦੇ ਸੀ, ਇੱਕ ਉਧਰ ਬਹਿ ਜਾਂਦੀ, ਇੱਕ ਉਧਰ।
ਅੱਛਾ ਜੀ। ਹੂੰ।
ਫਿਰ ਉਹ ਜਦੋਂ ਅੱਜ ਕੱਲ੍ਹ ਬੱਚਿਆਂ ਦਾ ਸਮਾਂ ਆਇਆ ਤੇ ਉਹ ਡੱਕੇ ਜਿਹੇ ਰੱਖੀ ਗਈ ਗਾਡਰ ਤੇ, ਡਿੱਗੀ ਗਈ ਥੱਲੇ।
ਹਾਂਜੀ।
ਉਹ ਮੇਰਾ ਬੇਟਾ ਛੋਟਾ ਹੀ ਹੁੰਦਾ ਸੀ ਉਦੋਂ, ਤੇ ਉਹਨੂੰ ਮੈਂ ਆਖਿਆ, ਮੈਂ ਕਿਹਾ ਯਾਰ ਆਹ ਨਾ ਡਿੱਗ ਪੈਂਦਾ ਵਿਚਾਰੀ ਦੇ ਡੱਕੇ ਜਿਹੇ ਤੇ ਲੋਡ ਕਰਨ ਵਾਲਾ।
ਹੂੰ।
ਤੇ ਉਹਨੇ ਦੁਪਹਿਰੇ ਦੁਪਹਿਰੇ ਗੁੱਡੀਆਂ ਮੇਰੀਆਂ ਇੱਕ ਵੱਡੀ ਛੋਟੀ ਉਹ ਪਏ ਸੀ, ਤੇ ਉਹਨੇ ਉਹ ਸਿਲਵਰ ਦੀਆਂ ਤਾਰਾਂ ਦਾ ਐਂ ਬਣਾ ਤਾ ਛਿੱਕਲਾ ਜਿਹਾ, ਉਹਨਾਂ ਨੇ ਤਾਂ ਹੱਥ ਨੂੰ ਆਲ੍ਹਣਾ ਬਣਾ ਲਿਆ।
ਜੀ। ਉਹਦੇ ਵਿੱਚ ਕਰ ਲਿਆ।
ਹਾਂ, ਗੁੱਡੀ ਮੇਰੀ ਵੱਡੀ ਆਂਦੀ, ਕਹਿੰਦੀ ਗੰਦ ਖਿਲਾਰਦੀਆਂ, ਤੇ ਉਹਨਾਂ ਨੇ ਸੋਟੀ ਚੱਕ ਕੇ ਜਦੋਂ ਲਾਹੁਣ ਲੱਗੀਆਂ ਤੇ ਉਹ ਕੁਦਰਤ ਨੂੰ ਹੀ ਬਸ ਉਹਦੇ ਮੂੰਹ ਚੋਂ ਨਿਕਲਿਆ। ਉਹ ਕਹਿੰਦਾ ਜੇ ਆਪਣਾ ਘਰ ਕੋਈ ਢਾਵੇ ਫੇਰ। ਉਹਨਾਂ ਨੇ ਫਿਰ ਲਾਇਆ ਨਾ, ਫਿਰ ਉਹਨਾਂ ਨੇ ਉੱਥੇ ਬੱਚੇ ਕੱਢੇ ਦੋ ਵਾਰੀ ਜੀ।
ਹੂੰ। ਅੱਛਾ ਜੀ।
ਫਿਰ ਉਹ ਤੋਂ ਬਾਅਦ ਫਿਰ ਦੂਜੇ ਦੋ ਆਲ੍ਹਣੇ ਤਿੰਨ ਬਣ ਗਏ, ਬੋਰੀਆਂ ਜਿਹੀਆਂ ਪਈਆਂ ਸਾਡੇ ਆਲੂ ਵਾਲੀਆਂ, ਉਹਦੇ 'ਚ ਪਾ ਲਏ।
ਹੂੰ।
ਊਂ ਤਾਂ ਹੋਰ ਜਗ੍ਹਾ ਹੈ ਨਹੀਂ ਸੀ, ਜਿਵੇਂ ਆਹ ਹੁਣ ਉਹ ਤੋਂ ਬਾਅਦ ਲਾਇਆ ਸੀ।
ਜੀ।
ਫਿਰ ਅਸੀਂ ਇੱਧਰ ਹੀ ਜਦੋਂ ਇਹਨੂੰ 20 ਸਾਲ ਹੋ ਗਏ ਜਦੋਂ ਇਹ ਪਾਇਆ, ਫਿਰ ਅਸੀਂ ਇੱਥੇ ਆਏ ਆਲ੍ਹਣੇ ਡੱਬੇ ਡੁੱਬੇ ਜਿਹੇ ਲਾ ਤੇ, ਬਸ ਐਂ ਹੌਲੀ ਹੌਲੀ ਵੱਧਦਾ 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 ਜੀ।
ਫਿਰ ਐ ਵੀ ਹੋਰ ਕੇਅਰ ਵੱਧ ਗਈ ਕਿ ਇਹਨਾਂ ਦੇ ਲਈ ਆਲ੍ਹਣੇ ਬਣਾ ਦਈਏ ਆਪ।
ਫਿਰ ਮੋਹ ਪੈ ਗਿਆ ਜੀ ਇਹਨਾਂ ਨਾਲ। ਹਾਂਜੀ, ਫਿਰ ਇਹਨਾਂ ਨਾਲ ਮੋਹ ਹੀ ਪੈ ਗਿਆ।
ਹੂੰ।
ਫਿਰ ਇਹਨਾਂ ਦੀ ਸਪੈਸ਼ਲ ਮੈਂ ਟੁੱਟ ਸਾਰੀ ਜਿਹੜੀ ਝੋਨੇ ਦੀ ਹੁੰਦੀ ਸਾਰੀ ਕਢਾ ਕੇ ਲਿਆਉਣਾ ਬਈਆਂ ਤੋਂ, ਵੀ ਯਾਰ ਸਾਰੀ ਟੁੱਟ ਕੱਢ ਦਿਓ, ਮੈਂ ਚਿੜੀਆਂ ਨੂੰ ਪਾਉਣਾ।
ਜੀ। ਹੂੰ।
ਤੇ ਇਸੇ ਕਰਕੇ ਬਸ ਫਿਰ ਹੌਲੀ ਹੌਲੀ ਵੱਧਦਾ ਵੱਧਦਾ।
ਕਦੇ ਆਂਟੀ ਹੋਰਾਂ ਨੇ ਨਹੀਂ ਕਿਹਾ, ਜਿਵੇਂ ਭੈਣ ਹੋਰੀ ਕਹਿੰਦੇ ਹੁੰਦੇ ਸੀ ਕਿ ਗੰਦ ਖਿਲਾਰਦੇ ਆ, ਕਦੇ ਆਂਟੀ ਤੁਹਾਨੂੰ ਤਾਂ ਨਹੀਂ ਲੱਗਿਆ?
ਨਹੀਂ ਬੇਟਾ, ਸਾਨੂੰ ਨਹੀਂ ਲੱਗਿਆ। ਕਿਉਂ ਸਾਨੂੰ ਐ ਸੀ ਵੀ ਸਾਡਾ ਬੇਟਾ ਥੋੜ੍ਹਾ ਜਿਹਾ ਜ਼ਿਆਦਾ ਕੇਅਰ ਕਰਦਾ ਸੀ, ਉਹਨੂੰ ਸ਼ੌਂਕ ਸੀ, ਉਹਨੇ ਗੱਤੇ ਦੇ ਵੀ ਜੇ ਬੂਟ ਬਾਟ ਹੋਣੇ ਉਹਨਾਂ ਦੇ ਵੀ ਆਲ੍ਹਣੇ ਉਹਨੇ ਲਗਾ ਦੇਣੇ।
ਜੀ।
ਫਿਰ ਬੇਟੇ ਨੇ ਕੱਦੂ ਵੀ ਲਿਆਉਣੇ, ਉਹਨਾਂ ਦੇ ਵੀ ਆਲ੍ਹਣੇ ਲਾਉਣੇ। ਫਿਰ ਉਦੋਂ ਬਾਅਦ ਜੇ ਵੀ ਬੱਚੇ ਜਦੋਂ ਕੱਢਦੇ, ਫਿਰ ਉਸੇ ਤਰ੍ਹਾਂ ਹੀ ਸਾਨੂੰ ਮਗਰ ਉਵੇਂ ਪੈ ਗਿਆ।
ਹੂੰ
ਨੂੰਹ ਸਾਡੀ ਉਹ ਵੀ ਹੁਣ ਉਸੇ ਤਰ੍ਹਾਂ ਹੀ ਸੁਬਾਹ ਆਖੂਗੀ, ਮੰਮੀ ਦਾਣੇ ਨਹੀਂ ਪਾਏ, ਪਾਉਣੇ ਆ, ਪਾਓ, ਪਾਣੀ ਵੀ ਧਰੋ।
ਹੂੰ।
ਇਸੇ ਕਰਕੇ ਜੀ ਸਾਨੂੰ ਬਸ ਐ ਮੋਹ ਪੈਂਦਾ ਪੈਂਦਾ ਸਾਨੂੰ ਘਰ ਦੇ ਮੈਂਬਰਾਂ ਵਾਂਗੂ ਇਹਨਾਂ ਨਾਲ ਮੋਹ ਆ ਸਾਨੂੰ ਹੁਣ।
ਜੀ।
ਹਾਂਜੀ।
ਅਸਲ 'ਚ ਇਹ ਹੋ ਗਿਆ ਨਾ ਕਿ ਬੇਟੇ ਦਾ ਜਿਹੜਾ ਚਿੜੀਆਂ ਨਾਲ ਜਾਂ ਜਾਨਵਰਾਂ ਨਾਲ ਪਿਆਰ ਸੀ, ਉਹਨੇ ਤੁਹਾਡਾ ਹੋਰ ਗੂੜਾ ਕਰਤਾ।
ਉਹਦਾ ਬੇਟਾ ਇਹ ਸੀ ਵੀ ਜਦੋਂ ਉਹਨਾਂ ਨੇ ਖੇਤ ਜਾਣਾ ਨਾ, ਬੇਟੇ ਨੇ ਸਾਡੇ ਨੇ, ਆਹ ਸਾਡੇ ਪੋਤਰੇ ਜਿੱਡਾ ਹੀ ਸੀਗਾ ਉਹ, ਉਹਨੇ ਜਾਣਾ, ਜੋ ਕੋਈ ਬੱਚਾ ਰਾਹ 'ਚ ਡਿੱਗਿਆ ਜਾਂ ਕੋਈ ਜਾਨਵਰ ਡਿੱਗਿਆ ਪਿਆ ਜਾਂ ਪਾਣੀ ਤੋਂ ਬਿਨਾਂ, ਉਹਨੇ ਚੱਕ ਕੇ ਇਹ ਕੋਸ਼ਿਸ਼ ਕਰਨੀ ਵੀ ਮੈਂ ਇਹਨੂੰ ਪਹਿਲਾਂ ਪਾਣੀ ਪਿਲਾਵਾਂ।
ਹੂੰ। ਜੀ।
ਫਿਰ ਉਹਨੇ ਜੀ ਖੇਤੋਂ ਚੱਕ ਕੇ ਵੀ ਬੱਚਾ ਨਾ ਘਰੇ ਲੈ ਕੇ ਆਉਣਾ।
ਹੂੰ।
ਘਰੇ ਉਹਨੇ ਅੰਦਰ ਵੀ ਰੱਖਣਾ, ਪਿੰਜਰੇ 'ਚ ਰੱਖਣਾ, ਖਾਣਾ ਦਾਣਾ ਦੇਣਾ, ਪਾਣੀ ਪਿਆਉਣਾ, ਉਹਨੇ ਪੂਰੀ ਕੇਅਰ ਕਰਨੀ ਬੱਚੇ ਦੀ।
ਜੀ। ਹੂੰ
ਬਾਕੀ ਕਿਸਮਤ ਸਾਰੇ ਵੀ ਜੇ ਉਹ ਉਡਾਰੀ ਲੈ ਲੈਂਦੇ ਤਾਂ ਵਧੀਆ ਸੀ, ਹੈ ਨਾ।
ਹੂੰ।
ਹਾਂ, ਉਹਨੇ ਪੂਰੀ ਕੇਅਰ ਕਰਕੇ ਸਾਂਭਣੇ। ਉਦੋਂ ਬਾਅਦ ਜੀ ਸਾਨੂੰ ਸਾਰੇ ਪਰਿਵਾਰ ਨੂੰ ਇਸੇ ਤਰ੍ਹਾਂ ਪੈ ਗਿਆ ਵੀ ਹੁਣ ਵੀ ਸਾਡੇ ਆਲ੍ਹਣੇ ਲੱਗੇ ਆ, ਜੇ ਹੁਣ ਕੋਈ ਬੱਚਾ ਵਿੱਚੋਂ ਥੱਲੇ ਵੀ ਡਿੱਗ ਪਏ, ਫਿਰ ਸਾਡੀ ਨੂੰਹ ਆ ਉਹ ਵੀ ਕਹੂਗੀ, ਪਾਪਾ ਜੀ ਬੱਚਾ ਥੱਲੇ ਡਿੱਗ ਪਿਆ, ਵੇਖੋ ਕਿਹੜੇ ਆਲ੍ਹਣੇ ਦਾ ਤੇ ਕਿਹੜੇ ਆਲ੍ਹਣੇ 'ਚ ਆਪਾਂ ਇਹਨੂੰ ਰੱਖਣਾ।
ਜੀ। ਜੀ।
ਫਿਰ ਅਸੀਂ ਜੀ ਸਾਰਾ ਪਰਿਵਾਰ ਉਹਦੇ 'ਤੇ ਜ਼ੋਰ ਲਾਉਂਦੇ ਹਾਂ ਇਸ ਕੰਮ 'ਤੇ।
ਅੱਛਾ, ਵੀ ਇਹ ਟਰਾਈ ਕਰਨਾ ਹੁੰਦਾ ਵੀ ਜਿਹੜੇ ਆਲਣੇ ਚੋਂ ਡਿੱਗਿਆ ਉਸੇ 'ਚ ਹੀ ਰੱਖਣਾ ਇਹ।
ਹਾਂਜੀ, ਉਸੇ 'ਚ ਹੀ ਰੱਖਣਾ ਅਸੀਂ।
ਹਾਂਜੀ ਹਾਂਜੀ, ਫਿਰ ਚਿੜੀ ਚੋਗਾ ਦਿੰਦੀ ਰਹਿੰਦੀ ਹੈ ਨਾ ਜੀ।
ਹੂੰ।
ਸਿਆਣ ਆਪਾਂ ਨੂੰ ਜਿਵੇਂ ਸਿਆਣ ਇਹਨਾਂ ਨੂੰ ਆਪਦੇ ਬੱਚਿਆਂ ਦੀ ਸਿਆਣ ਆ ਜੀ।
ਜੀ ਬਿਲਕੁਲ।
ਹਾਂ, ਇਸ ਕਰਕੇ।
ਤੇ ਤੜਕੇ ਤਾਂ ਫਿਰ ਤੁਹਾਡੇ ਜਿਹੜੀ ਸਵੇਰ ਆ ਉਹ ਇਹਨਾਂ ਦੀਆਂ ਆਵਾਜ਼ਾਂ ਨਾਲ ਹੀ ਹੁੰਦੀ ਹੋਣੀ ਆ, ਹਨਾ ਜੀ?
ਹਾਂਜੀ ਹਾਂਜੀ, ਇਹਨਾਂ ਨਾਲ ਜੀ।
ਸੁਬਾਹ ਜੀ ਜਦੋਂ ਅਸੀਂ ਸਾਡੇ ਉੱਠਣ ਤੋਂ ਪਹਿਲਾਂ 4 ਵਜੇ ਇਹਨਾਂ ਦਾ ਰੌਲਾ ਪਈ ਜਾਂਦਾ ਹੁੰਦਾ।
ਹੂੰ।
ਜਾਮਣ ਸੀ, ਹੁਣ ਹਨੇਰੀ ਨਾਲ ਖੈਰ ਵੈਸੇ ਟੁੱਟ ਗਈ ਇਹ, ਇਹਦੇ 'ਤੇ ਬਹੁਤ ਹੁੰਦੇ।
ਜੀ।
ਉਧਰ ਸਾਡੇ ਆਪਣੇ ਕਮਰਿਆਂ ਦੇ ਮੂਹਰੇ ਉੱਥੇ ਵੀ ਸੁਬਾਹ ਇਹਨਾਂ ਦਾ ਇਹੀ ਬੋਲਣਾ ਕਿ ਉਹ ਜਿਹੜੀਆਂ ਦੂਜੀਆਂ ਕਾਲੀਆਂ ਜਿਹੀਆਂ ਚਿੜੀਆਂ ਉਹਨਾਂ ਨੇ ਆਲ੍ਹਣਾ ਪਾ ਰੱਖਿਆ ਉੱਥੇ।
ਹੂੰ। ਜੀ।
ਸੁਬਾਹ ਉੱਠਣ ਸਾਰ ਸਾਥੋਂ ਪਹਿਲਾਂ ਇਹ ਤਿਆਰ ਹੁੰਦੇ ਆ।
ਅੱਛਾ ਜੀ।
ਹਾਂਜੀ, ਸਭ ਤੋਂ ਪਹਿਲਾਂ ਤਿਆਰ ਹੈ।
ਇਹ ਇਕੱਲੀਆਂ ਚਿੜੀਆਂ ਹੀ ਜ਼ਿਆਦਾ ਆਪਣੇ ਘਰ 'ਚ ਰਹਿੰਦੀਆਂ ਜਾਂ ਕੋਈ ਹੋਰ ਜਾਨਵਰ ਵੀ ਹੁੰਦੇ ਆ ਜੀ, ਪੰਛੀ?
ਹੋਰ ਜੀ, ਇੱਕ ਤਾਂ ਕਟਾਰ ਆ, ਉਹਨੂੰ ਵੀ 20-25 ਸਾਲ ਹੋ ਗਏ, ਉਸ ਆਲ੍ਹਣਾ ਇੱਕੇ ਥਾਂ ਹੀ ਦਿੰਦੀ ਆ, ਇੱਥੇ ਪੀਪੀ ਟੰਗੀ ਪਈ ਆ ਅੰਦਰ।
ਅੱਛਾ ਜੀ।
ਉਹ 4-5 ਵਾਰੀ ਬੱਚੇ ਕੱਢਦੀ ਆ ਅੱਜ ਕੱਲ੍ਹ ਜਦੋਂ ਬੱਚੇ ਕੱਢਦੇ ਆ।
ਹੂੰ ਹੂੰ।
ਉਹ ਕਿਤੇ ਤਾਂ ਬੱਚੇ ਕੋਈ ਤਾਂ ਬਚ ਜਾਂਦਾ, ਕਿਤੇ ਕਿਤੇ ਪੰਜੇ, ਇੱਕ ਪਰ ਪੰਜੇ ਹੀ ਬਚ ਗਏ ਸੀ ਮਗਰਲੇ।
ਜੀ।
ਹਾਂ, ਉਹ ਹਰ ਸਾਲ ਹੀ ਆਉਂਦੀ ਹੈ ਜੀ। ਉਹ ਊਂ ਇਹਨਾਂ ਨਾਲ ਇਹਨਾਂ ਦੇ ਬੱਚੇ ਬੁੱਚੇ ਕਈ ਵਾਰੀ ਬਾਹਰ ਸੁੱਟ ਦਿੰਦੀ ਹੈ ਕੱਢ ਕੇ ਚੁੰਝ ਨਾਲ।
ਅੱਛਾ ਜੀ।
ਆਦਤ ਹੁੰਦੀ ਹੈ ਨਾ ਕਟਾਰਾਂ ਨੂੰ।
ਹੂੰ।
ਹਾਂਜੀ, ਤੇ ਇੱਥੇ ਹੀ ਰਹਿੰਦੀ ਹੈ ਉਹ।
ਤੇ ਹੂੰ।
ਜੋੜਾ ਹੈਗਾ, ਹੁਣ ਦੁਬਾਰੇ ਤੀਜੀ ਵਾਰ ਬੱਚੇ ਕੱਢੇ ਉਹਨਾਂ ਨੇ।
ਅੱਛਾ ਜੀ।
ਹਾਂਜੀ
ਉਹ ਫਿਰ ਬੱਚੇ ਕੱਢਣ ਤੋਂ ਬਾਅਦ ਉੱਡ ਜਾਂਦੀ ਆ, ਲੈ ਜਾਂਦੀ ਆ ਬੱਚੇ ਨਾਲ?
ਹਾਂਜੀ ਹਾਂਜੀ,
ਇਕੱਲੇ ਬੱਚੇ ਇੱਥੇ ਆ ਕੇ ਉਹਨੇ ਕੱਢਣੇ ਆ।
ਬੱਚੇ ਹੀ ਕੱਢਦੀਆਂ ਜੀ, ਉਸ ਤੋਂ ਬਾਅਦ ਨਹੀਂ ਆਉਂਦੀਆਂ, ਫਿਰ ਬਾਹਰ ਹੀ ਰਹਿੰਦੀਆਂ।
ਹੂੰ।
ਬਿਲਕੁਲ ਜੀ। ਇਹ ਕਿਤੇ ਨਾ ਕਿਤੇ ਇਹ ਵੀ ਲੱਗਦਾ ਕਿ ਜੇ ਹੁਣ ਪੰਜਾਬ 'ਚ ਗੱਲ ਕਰੀਏ ਆਪਾਂ ਜਾਂ ਸ਼ਹਿਰੀ ਏਰੀਏ 'ਚ ਗੱਲ ਕਰੀਏ ਤਾਂ ਇਹ ਚਿੜੀਆਂ ਗਟਾਰਾਂ ਤਾਂ ਹਜੇ ਚਲੋ ਕਿਤੇ ਨਾ ਕਿਤੇ ਵੇਖਣ ਨੂੰ ਮਿਲ ਜਾਂਦੀਆਂ ਨੇ, ਪਰ ਚਿੜੀ ਤਾਂ ਬਿਲਕੁਲ ਨਹੀਂ ਜਿਹੜੀ ਇਹ ਦੇਸੀ ਚਿੜੀ ਆ ਵੇਖਣ ਨੂੰ ਮਿਲਦੀ।
ਹਾਂਜੀ ਹਾਂਜੀ।
ਇਹ ਕਾਰਨ ਕੀ ਲੱਗਦਾ ਜੀ?
ਚਿੜੀ ਕਾਰਨ ਮੈਂ ਤੇਰਾ ਜਗ੍ਹਾ ਹੀ ਮੁੱਕ ਗਈ ਜੀ, ਇਹਨਾਂ ਨੂੰ ਰਹਿਣ ਨੂੰ ਥਾਂ ਹੀ ਹੈ ਨਹੀਂ ਕਿਤੇ। ਅੱਗੇ ਕੱਚੇ ਕੋਠੇ ਹੁੰਦੇ ਸੀ ਸਾਡੇ, ਟੱਪਰੇ ਟੁੱਪਰੇ ਹੁੰਦੇ ਪਸ਼ੂਆਂ ਨੂੰ, ਉਹਦੇ ਵਿੱਚ ਆਲ੍ਹਣੇ ਬਹੁਤ ਪਾ ਲੈਂਦੇ ਸੀ।
ਹੂੰ। ਲੰਮੀਆਂ ਸੁਹਾਤਾਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਆਲ੍ਹਣੇ ਉਹੀ ਮਿਲ ਜਾਂਦੇ ਸੀ।
ਹਾਂਜੀ। ਸਿਰਕੀ ਕਾਨਾ ਜਿਹਾ ਹੁੰਦਾ ਸੀ, ਮੈਂ ਛੋਟਾ ਹੁੰਦਾ ਸੀ ਉਦੋਂ, ਉਹਦੇ 'ਚ ਬਹੁਤ ਚਿੜੀਆਂ ਆਲ੍ਹਣੇ ਬਣਾ ਲੈਂਦੀਆਂ ਸੀਗੀਆਂ।
ਹੂੰ।
ਹੁਣ ਇਹਨਾਂ ਨੂੰ ਜਗ੍ਹਾ ਹੀ ਨਹੀਂ ਰਹੀ ਤੇ ਇਹ ਫਿਰ ਕਿੱਥੇ ਰਹਿਣ, ਹੈ ਨਾ।
ਹੂੰ। ਬਿਲਕੁਲ ਜੀ, ਸਹੀ ਗੱਲ ਹੈ। ਇਹਨਾਂ ਦੇ ਅਸੀਂ ਘਰ ਢਾਹ ਤੇ ਆਪਦੇ ਘਰ ਪੱਕੇ ਕਰ ਦਿਆਂ ਨੇ,
ਹਾਂ ਪਾ ਲਏ, ਹਾਂਜੀ।
ਹਾਂਜੀ
ਤੇ ਕਿਤੇ ਨਾ ਕਿਤੇ ਉਹ ਅਸੀਂ ਆਪਦੇ ਘਰ ਤਾਂ ਪੱਕੇ ਕਰ ਲਏ, ਪਰ ਇਹਨਾਂ ਪੰਛੀਆਂ ਦਾ ਅਸੀਂ ਸੋਚਿਆ ਹੀ ਨਹੀਂ, ਕਿਉਂਕਿ ਧਰਤੀ ਤੇ ਇਹਨਾਂ ਦਾ ਵੀ ਪੂਰਾ ਹੱਕ ਆ ਜਿੰਨੀ ਸਾਡੀ ਹੈ ਉਦੋਂ ਵੱਧ ਇਹਨਾਂ ਦੀ ਹੈ, ਕਿ ਇਨਸਾਨ ਤੋਂ ਪਹਿਲਾਂ ਤੇ ਪੰਛੀ ਜਾਨਵਰ ਹੀ ਸੀ।
ਹਾਂਜੀ
ਹਾਂਜੀ ਹਾਂਜੀ ਹਾਂਜੀ।
ਹੂੰ। ਤੇ ਆਂਟੀ ਕਦੇ ਹੁਣ ਐ ਜਿਵੇਂ ਹੁਣ ਤੁਸੀਂ ਦੱਸਦੇ ਸੀ ਕਿ ਬੇਟਾ ਬਾਹਰ ਰਹਿੰਦਾ ਹੈਗਾ, ਤੇ ਫਿਰ ਉਹਦਾ ਮੋਹ ਪ੍ਰੇਮ ਤਾਂ ਹਜੇ ਵੀ ਚਿੜੀਆਂ ਨਾਲ ਇਦਾਂ ਹੀ ਹੋਊਗਾ।
ਹਾਂਜੀ ਹਾਂਜੀ। ਉਹਦਾ ਹਜੇ ਵੀ ਬੇਟਾ ਉਵੇਂ ਹੀ ਆ, ਸਾਨੂੰ ਕਹੂ ਵੀਡੀਓ ਕਾਲ ਕਰਦੇ ਆ ਜਦੋਂ, ਉਦੋਂ ਕਹੂਗਾ ਮੈਨੂੰ ਵਿਖਾਓ ਪੰਛੀ ਆਪਣੇ। ਤੇ ਕੋਈ ਵੀ ਆਹ ਦਰੱਖਤ ਆਪਾਂ ਕੋਈ ਛਾਂਗੀਏ ਜਾਂ ਅਸੀਂ ਕਹਿ ਦਈਏ ਵੀ ਟਾਹਣੀ ਤੋੜ ਲਈਏ, ਨਹੀਂ ਉਹ ਤੋੜਨ ਦਿੰਦਾ।
ਹੂੰ।
ਉਹ ਕਹੂਗਾ ਇਹਨਾਂ ਦਾ ਰਹਿਣ ਬਸੇਰਾ, ਜੇ ਤੁਹਾਡੇ ਨਾ ਆਏ ਹੋਵੇ ਫੇਰ ਕੀ ਹੋਵੇ ਤੁਹਾਡਾ, ਕਿੱਥੇ ਬੈਠੋ ਤੁਸੀਂ।
ਜੀ, ਕਮਾਲ ਦੀ ਸੋਚ ਹੈ ਜੀ।
ਹਾਂ, ਤੇ ਅਸੀਂ ਇਹੀ ਕਹਿੰਦੇ ਹਾਂ ਜੀ ਵਾਹਿਗੁਰੂ ਮੂਹਰੇ ਇਹ ਅਰਦਾਸਾਂ ਬੇਨਤੀਆਂ ਸਾਡੀਆਂ ਵੀ ਅਸੀਂ ਆਹ ਨਾ ਜਾਨਵਰਾਂ ਦੀ ਜਿਹੜੀ ਆਪਾਂ ਦਾਣੇ ਪਾਉਂਦੇ ਹਾਂ, ਇਹਨਾਂ ਤਰਫੋਂ ਹੀ ਅਸੀਂ ਵੀ ਆਹ ਘਰ ਬਾਰ ਪਾਏ ਆ। ਸਾਡਾ ਇੱਧਰ ਬਿਲਕੁਲ ਪੁਰਾਣਾ ਘਰ ਹੁੰਦਾ ਸੀ ਜੀ। ਸਾਨੂੰ ਪੁੱਤ ਨੇ ਮੇਰੇ ਨੇ ਇਹ ਕਹਿਣਾ, ਕਹਿੰਦਾ ਬੀਬੀ ਜੇ ਆਪਾਂ ਇਹਨਾਂ ਦਾ ਘਰ ਪਾਉਂਦੇ ਨਾ, ਗੁਰੂ ਆਪਾਂ ਨੂੰ ਵੀ ਦੇਊਗਾ।
ਹੂੰ। ਅੱਜ ਦੇਖ ਲਓ ਫਿਰ ਮਹਿਲ ਬਣਿਆ ਪਿਆ ਜੀ।
ਹਾਂਜੀ, ਆਪਾਂ ਨੂੰ ਵੀ ਗੁਰੂ ਦੇਊਗਾ ਜੇ ਆਪਾਂ ਇਹਨਾਂ ਦਾ ਪਾਉਂਦੇ ਹਾਂ ਤਾਂ। ਹਾਂ,
ਹੂੰ। ਇਹ ਇਹਨਾਂ ਦੀ ਪੰਛੀਆਂ ਦੀ ਸੇਵਾ ਹੀ ਤੁਹਾਨੂੰ ਲੱਗਦੀ ਹੈ ਕਿ ਸਾਨੂੰ ਪ੍ਰਫੁੱਲਤ ਕਰ ਰਹੀ ਹੈ।
ਇਹਨਾਂ ਦੀ ਸੇਵਾ ਹੀ ਸਾਨੂੰ ਤਾਂ ਜੀ ਸਾਡੇ ਮਨ ਦੀ ਇਹ ਹੀ ਹੈ ਵੀ ਸਾਨੂੰ ਇਹਨਾਂ ਦੀ ਸੇਵਾ ਹੀ ਤਾਰੀ ਜਾਂਦੀ ਹੈ। ਹਾਂ, ਸਾਨੂੰ
ਹੂੰ।
ਸੇਵਾ ਤਾਂ ਜੀ ਕਿਸੇ ਚੀਜ਼ ਦੀ ਕਰ ਲਓ ਜੀ,
ਹਾਂ, ਇਹਨਾਂ ਦੀ ਤਾਰੀ ਜਾਂਦੀ ਹੈ।
ਜੀ।
ਫਲ ਮਿਲਦਾ ਹੀ ਮਿਲਦਾ, ਹੈ ਨਾ।
ਹਾਂਜੀ
ਹੂੰ। ਬਲਿਹਾਰੀ ਕੁਦਰਤ ਵਸਿਆ, ਤੇ
ਸੇਵਾ। ਹਾਂਜੀ ਹਾਂਜੀ ਹਾਂਜੀ।
ਹਾਂਜੀ
ਇਹ ਕੁਦਰਤ ਦੇ ਵਿੱਚ ਜਿਹੜਾ ਸਾਡਾ ਕਾਦਰ ਹੈ, ਇਹਦੀ ਸੇਵਾ ਹੁੰਦੀ ਹੈ, ਮਾਲਕ ਦੀ ਸੇਵਾ ਹੁੰਦੀ ਹੈ।
ਹਾਂਜੀ ਹਾਂਜੀ।
ਮੇਰੇ ਬੇਟੇ ਨੂੰ ਕਹਿ ਦਿੰਦੇ ਆ ਵੀ ਥੋੜ੍ਹਾ ਜਿਹਾ ਗੁੱਸਾਖੋਰ ਆ,
ਸੇਵਾ ਹੁੰਦੀ ਹੈ, ਹਾਂਜੀ।
ਅੱਛਾ ਜੀ।
ਪਰ ਉਹਦੇ 'ਚ ਦਇਆ ਬਹੁਤ ਜ਼ਿਆਦਾ ਆ ਜੀ। ਉਹ ਚੂਹੀ ਦੇ ਬੱਚੇ ਚੂਹੀ ਨਹੀਂ ਮਾਰਦਾ ਖੇਤ।
ਅਸੀਂ ਨਹੀਂ ਮਾਰਦੇ
ਉਹ
ਅੱਛਾ ਜੀ।
ਬੇਟਾ।
ਕਹੂਗਾ ਮੈਂ ਨਹੀਂ ਮਾਰਦਾ। ਮੈਂ ਕਹਿ ਦੇਣਾ ਯਾਰ ਆਹ ਚੂਹੇ ਨੇ ਬਹੁਤ ਇੱਥੇ ਉਹ ਕਰਿਆ, ਤੇ ਉਹ ਨਹੀਂ ਪਾਪਾ ਮੈਂ ਨਹੀਂ, ਇਹ ਚੂਹਾ ਨਹੀਂ, ਮੈਂ ਨਹੀਂ ਮਾਰਦਾ।
ਹਾਂ।
ਇਹ ਯਾਰ ਕੀ ਕਰਦਾ ਤੇਰਾ, ਬੱਚੇ ਹੁੰਦੇ ਆ ਉੱਥੇ, ਕਈ ਬੱਚੇ ਨਿਕਲੇ ਹੁੰਦੇ ਲਾਲ ਜਿਹੇ ਛੋਟੇ ਛੋਟੇ।
ਹੂੰ।
ਉਹਨੇ ਉਹਨੂੰ ਉੱਤੇ ਡੱਕੇ ਧਰ ਕੇ ਤੇ ਉੱਤੋਂ ਲੁਕੋ ਕੇ ਆਉਣਾ, ਨਾਲੇ ਮੈਨੂੰ ਦੱਸਣਾ ਪਾਪਾ ਉੱਥੇ ਬੱਚੇ ਆ ਚੂਹੀ ਦੇ।
ਹਾਂ, ਧਿਆਨ ਰੱਖਿਓ ਜੀ।
ਤੇ ਉਹ ਫਿਰ ਚੱਕ ਜਾਂਦੀ ਹੈ ਜੀ, ਜਦੋਂ ਉਹਨਾਂ ਦਾ ਸਮਾਂ ਲੱਗਦਾ ਚੂਹੀ ਚੱਕ ਕੇ ਹੋਰ ਥਾਂ ਲੈ ਜਾਂਦੀ ਹੈ। ਕਈ ਵਾਰੀ ਨਿਕਲੇ ਆਉਂਦੇ ਕੋਈ ਘਾਹ ਘੂਹ ਚੋਂ।
ਠੀਕ ਹੈ ਜੀ। ਹੂੰ।
ਉਹ ਨਹੀਂ ਜਮਾਂ, ਉਹ ਤਾਂ ਮੇਰੇ ਨਾਲ ਵੀ ਲੜ ਪੈਂਦਾ ਹੁੰਦਾ। ਹੁਣ ਮੈਂ ਵੀ ਨਹੀਂ ਚੂਹੇ ਚਾਹੇ ਮਾਰਦਾ ਹਟ ਗਿਆ।
ਅੱਛਾ ਜੀ। ਬਹੁਤ ਘੱਟ ਇਦਾਂ ਦੀ ਫਿਤਰਤ ਵਾਲੇ ਇਨਸਾਨ ਮਿਲਦੇ ਆ, ਕਿਉਂਕਿ ਨਹੀਂ ਸਾਡੇ ਘਰਾਂ 'ਚ ਜਾਂ ਖੇਤ 'ਚ ਚੂਹੇ ਆ,
ਹਾਂਜੀ ਹਾਂਜੀ।
ਹੂੰ।
ਝੱਟ ਹੀ ਮਾਰ ਦਿੱਤਾ ਜਾਂਦਾ ਕਿ ਸਾਡੀ ਫਸਲ ਖਰਾਬ ਕਰ ਦੂ, ਹਨਾ।
ਇਹ ਤਾਂ ਮੇਰਾ ਬੇਟਾ ਦਾ ਉਹ ਕਬੂਤਰ ਸੀਗਾ ਜੀ, ਮਰ ਗਿਆ ਤੇ ਇੱਥੋਂ ਲੈ ਗਿਆ ਤੇ ਵਾਲੇ ਸਾਡਾ ਪਰੇ ਬਾਹਰ, ਉੱਥੇ ਟੋਹਾ ਦਾ ਪੱਟੀ ਬੈਠਾ ਤੇ ਰੋਈ ਜਾਵੇ।
ਹੂੰ। ਹੂੰ। ਅੱਛਾ ਜੀ।
ਉਹ ਸਾਡੇ ਪਾਪਿਆਂ ਦੇ ਮਾਮਿਆਂ ਦੇ ਥਾਂ ਲੱਗਦੇ ਆ। ਉਹ ਕਹਿੰਦਾ ਕੀ ਗੱਲ ਹੋ ਗਈ ਅਮਰੀਕ ਯਾਰ, ਤੂੰ ਰੋਈ ਜਾਂਦਾ?
ਹੂੰ।
ਤੇ ਬੋਲਿਆ ਜੋ ਕੋਲੇ ਆਇਆ, ਉਹਨੇ ਵੇਖਿਆ ਵੀ ਕਬੂਤਰ ਮਰਿਆ ਵਾ। ਤੇ ਉਹ ਫਿਰ ਉਹਨੂੰ ਮਾਮਾ ਹੀ ਕਹਿ ਜਾਂਦਾ, ਕਹਿੰਦਾ ਮਾਮਾ ਕਬੂਤਰ ਮਰ ਗਿਆ ਯਾਰ।
ਅੱਛਾ ਜੀ।
ਤੇ ਤਾਂ ਉਹਦਾ ਰੋਣਾ ਕਿਉਂ ਆ, ਫਿਰ ਕੀ ਹੋ ਗਿਆ, ਕਬੂਤਰ ਥੋੜ੍ਹੇ ਫਿਰਦੇ ਆ।
ਹਾਂ।
ਉਹ ਜਾਣੇ ਇੰਨਾ ਦਿਆਲੂ ਆ, ਦਿਆਲੂ ਬਹੁਤ ਜ਼ਿਆਦਾ ਆ।
ਬਿਲਕੁਲ ਬਿਲਕੁਲ ਜੀ।
ਹਾਂਜੀ।
ਇਹ ਦਇਆ ਹੀ ਕਿਤੇ ਨਾ ਕਿਤੇ ਜਿਹੜੀ ਇਨਸਾਨ 'ਚ ਹੋਣੀ ਬਹੁਤ ਜ਼ਰੂਰੀ ਹੈ। ਇਹ ਅਲੋਪ ਹੁੰਦੀ ਜਾ ਰਹੀ ਹੈ।
ਹਾਂਜੀ, ਹੁੰਦੀ ਜਾ ਰਹੀ ਹੈ ਬੇਟਾ, ਹਾਂਜੀ।
ਹੁਣ ਤਾਂ ਕਿਸੇ 'ਚ ਬੰਦਾ ਬੰਦੇ ਨੂੰ ਮਾਰਨ ਲੱਗਿਆ ਮਿੰਟ ਲਾਉਂਦਾ ਜੀ,
ਮਿੰਟ ਲਾਉਂਦਾ ਜੀ।
ਹਾਂਜੀ ਹਾਂਜੀ।
ਜਾਨਵਰਾਂ ਨਾਲ ਕਿੱਥੇ ਮੋਹ ਪ੍ਰੇਮ ਰਹਿੰਦਾ।
ਹਾਂਜੀ, ਮੋਹ ਪ੍ਰੇਮ ਰਹਿੰਦਾ।
ਹੂੰ।
ਹਾਂਜੀ।
ਤੇ ਇਹ ਤੁਹਾਡੇ 30 ਸਾਲ ਹੋ ਗਏ ਜਾਂ ਇਹ ਤੋਂ ਵੱਧ ਹੋ ਗਿਆ ਚਿੜੀਆਂ ਰਹਿੰਦੀਆਂ ਨੂੰ?
ਬਸ 30 ਕੁ ਸਾਲ ਹੋ ਗਏ ਜੀ।
30 ਸਾਲ ਹੋ ਗਏ।
ਹਾਂਜੀ ਹਾਂਜੀ।
ਤੇ ਹੁਣ ਤਾਂ ਫਿਰ ਜਿਵੇਂ ਮਾਡਰਨ ਦੇ ਹਿਸਾਬ ਨਾਲ ਆਲ੍ਹਣੇ ਵੀ ਬਦਲ ਗਏ, ਹੁਣ ਨਵੇਂ ਆ ਜਾਂਦੇ, ਫਿਰ ਉਹ ਉਵੇਂ ਬਦਲ ਕੇ ਆਲ੍ਹਣੇ ਉਲ੍ਹਣੇ ਬਦਲਦੇ ਹੋ ਇਹਨਾਂ ਦੇ?
ਇਹ ਹੁਣ ਸਾਡੇ ਖੇਤੋਂ ਹੀ ਮਿਲ ਜਾਂਦੇ ਕੱਦੂ, ਮੈਂ ਨਿਗਾਹ ਰੱਖਦਾ ਉਹਨਾਂ, ਕਿਸੇ ਦੇ ਸੁੱਕੇ ਪਏ ਆ ਮੈਂ ਚੱਕ ਲਿਆਉਣਾ, ਉਹ ਲਾ ਦਿੰਦੇ ਆ ਜੀ।
ਅੱਛਾ ਜੀ। ਠੀਕ ਹੈ।
ਕਈ ਵਾਰੀ ਕੋਈ ਨਾ ਕੋਈ ਡਿੱਗ ਪੈਂਦਾ ਤੇ ਮੈਂ ਫਿਰ ਲਾਈ ਰੱਖਦਾ।
ਹੂੰ।
ਹੁਣ ਉਹ ਤਿੰਨ ਚਾਰ ਮੇਰੇ ਅੰਦਰ ਬਚੇ ਪਏ ਆ, ਦੋ ਤਿੰਨ ਮੈਂ ਉਹ ਪਰ ਲਾਏ ਸੀ ਐ ਤੇ ਉਹਨਾਂ ਦੇ ਤਿੰਨਾਂ ਵਿੱਚ ਹੀ ਬੱਚੇ ਸੀ।
ਹੂੰ। ਹੂੰ। ਇਹ ਕਿੰਨੇ ਪੰਛੀ ਆ ਇਹ ਟੋਟਲ ਚਿੜੀਆਂ ਦੇ ਬੱਚੇ ਜਾਂ ਗਟਾਰਾਂ ਜਾਂ ਬਿਜੜੇ ਦੇ ਆਲ੍ਹਣੇ ਮੈਂ ਵੇਖ ਰਿਹਾ ਪਏ ਆ, ਬਿਜੜੇ ਵੀ ਰਹਿੰਦੇ ਆ ਇੱਥੇ?
ਹਾਂਜੀ ਹਾਂਜੀ ਹਾਂਜੀ, ਬਹੁਤ।
ਬਿਜੜੇ ਤਾਂ ਰਹਿੰਦੇ ਹਾਂਜੀ, ਉਹ 19 ਆ ਜੀ ਆਲ੍ਹਣੇ, ਉਹ ਹਰ ਸਾਲ 19 18 19 ਹੁੰਦੇ ਆ।
ਠੀਕ ਹੈ ਜੀ।
ਉਹ ਇੰਨੇ ਹੀ ਆਉਂਦੇ ਆ ਤੇ ਬੱਚੇ ਕੱਢ ਕੇ ਉੱਠ ਜਾਂਦੇ।
ਇਹ ਇਹਨਾਂ ਦਾ ਜਿਵੇਂ ਇੱਕ ਆਪਾਂ ਇਹ ਵੇਖੀਏ ਕਿ ਮੌਸਮ ਦੇ ਹਿਸਾਬ ਨਾਲ ਇਹ ਰਹਿੰਦੇ ਆ ਜਾਂ ਇਹ ਪੂਰਾ ਸਾਲ ਹੀ ਹੁੰਦੇ ਆ ਇੱਥੇ?
ਨਹੀਂ ਜੀ, ਇਹ ਜਿਹੜੇ ਬਿਜੜੇ ਤਾਂ ਅੱਜ ਕੱਲ੍ਹ ਹੀ ਆਉਂਦੇ, ਹੁਣ ਮਹੀਨਾ ਕੁ ਹੋ ਗਿਆ ਇਹਨਾਂ ਨੂੰ ਆਇਆਂ ਨੂੰ।
ਠੀਕ ਹੈ ਜੀ। ਇਹ ਮਹਿਮਾਨਾਂ ਵਾਂਗੂ ਬਸ ਸੇਵਾ
ਤੇ ਹਾਂ,
ਹਾਂਜੀ ਹਾਂਜੀ
ਕਰਾਉਣ ਆਉਂਦੇ ਆ।
ਜਿੱਦੇ ਪਹਿਲੇ ਦਿਨ ਆ ਕੇ ਬੋਲਿਆ ਮੈਨੂੰ ਚਰ ਚਰ ਜਿਹੀ ਜੋ ਸੁਣੀ, ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਵੀ ਆਪਣਾ ਆ ਗਏ ਮਹਿਮਾਨ ਆ ਗਏ।
ਹਾਂ ਜੀ।
ਤੇ ਫਿਰ ਇਹ ਆਈ ਜਾਂਦੇ ਜੀ, ਵਧੀ ਜਾਂਦੇ। ਹੁਣ ਇਹ 19 ਆਲ੍ਹਣੇ ਹੋ ਗਏ, ਮੈਂ ਰੋਜ਼ ਗਿਣ ਲੈਂਦਾ ਉਹਨਾਂ।
ਹੂੰ।
ਤੇ ਬਸ ਇੱਥੋਂ ਆਹ ਵੇਖ ਵਿਚਾਰੇ ਇੱਥੋਂ ਖਾ ਲੈਂਦੇ ਆ, ਪਾਣੀ ਪੀ ਲੈਂਦੇ, ਦੋ ਕੁੰਡੇ ਰੱਖੇ ਵੇ ਆ, ਇੱਕ ਮੱਝ ਨੇ ਤੋੜਤਾ ਤੀਜਾ।
ਹਾਂਜੀ। ਹੂੰ। ਅੱਛਾ ਜੀ, ਤਿੰਨ ਕੁੰਡੇ ਸੀਗੇ।
ਇਹਨਾਂ ਦੇ ਹਾਂ ਸੱਜਰਾ ਪਾਣੀ ਪਾ ਦਿੰਦੇ ਜੀ ਜਦੋਂ ਪਸ਼ੂ ਨਵਾਉਣੇ ਆ।
ਹੂੰ। ਤੇ ਇਹਨਾਂ ਦੇ ਦਾਣੇ ਪਾਣੀ 'ਚ ਕੀ ਕੁਝ ਵਰਤਦੇ ਹੋ ਜੀ?
ਦਾਣਾ ਪਾਣੀ ਦਾ ਜੀ ਇਹ ਹੋਰ ਕੁਛ ਨਹੀਂ, ਬਸ ਕੱਲੀ ਚੌਲਾਂ ਦੀ ਟੁੱਟ।
ਠੀਕ ਹੈ ਜੀ।
ਉਹ ਪਏ ਆ ਦੋ
ਕੁਛ ਇਹ ਬਾਹਰੋਂ ਵੀ ਆਪ ਵੀ ਉੱਡ ਉੱਡ ਕੇ ਕੁਝ ਲੈ ਆਉਂਦੇ ਹੋਣਗੇ, ਖਾ ਪੀ ਆਉਂਦੇ ਆ ਪਾਸੋਂ ਕਿ ਨਹੀਂ ਜੀ?
ਖਾਣ ਨਹੀਂ ਜੀ, ਇਹ ਚਿੜੀਆਂ ਜਿਹੜੀਆਂ ਇਹ ਤਾਂ ਸੁੰਡੀਆਂ ਸੰਡੀਆਂ ਲੈ ਆਉਂਦੀਆਂ ਹੁੰਦੀਆਂ ਬੱਚਿਆਂ ਵਾਸਤੇ।
ਹੂੰ।
ਤੇ ਨਹੀਂ ਆਮ ਤਾਂ ਇਹ ਬਸ ਆਹੀ ਖਾਂਦੀਆਂ ਟੁੱਟ ਹੀ।
ਠੀਕ ਹੈ ਜੀ।
ਹਾਂ, ਜਿਵੇਂ ਘਰਾਂ ਘੁਰਾਂ ਦੇ ਵਿੱਚ ਐ ਸਾਡੇ ਸਾਰੇ ਤੁਰੀਆਂ ਫਿਰਦੀਆਂ, ਉਹ ਖਾਸ ਇੱਥੇ ਹੀ ਰਹਿੰਦੀਆਂ ਬਾਹਲੀਆਂ।
ਹੂੰ। ਜੀ। ਹੁਣ ਤਾਂ ਤੁਹਾਡੇ ਆਸੇ-ਪਾਸੇ ਵਾਲੇ ਵੀ ਇਹ ਜਾਣਨ ਲੱਗ ਗਏ ਕਿ ਅਸੀਂ ਪੁੱਛਿਆ ਕਿ ਭਾਈ ਚਿੜੀਆਂ ਵਾਲਿਆਂ ਦੇ ਘਰ ਕਿਹੜਾ ਹੈਗਾ, ਤਾਂ ਉਹਨਾਂ ਨੇ ਸਾਨੂੰ ਉਹ ਪਰਿਓ ਦੱਸਤਾ ਕਿ ਐਂ ਐਂ ਜਾ ਕੇ ਐਂ ਮੁੜ ਜਿਓ।
ਹਾਂਜੀ।
ਹਾਂ ਜੀ, ਉਹ ਚਿੜੀਆਂ ਵਾਲਾ ਘਰ ਕਹਿ ਜਾਂਦੇ ਆ।
ਹਾਂਜੀ। ਇਹ ਚਿੜੀਆਂ ਦਾ ਘਰ ਇੱਥੇ ਜਿੱਥੇ ਗੁਰਮੀਤ ਸਿੰਘ ਦਾ ਘਰ ਵੱਜਣਾ ਸੀ, ਉੱਥੇ ਨਾਲ ਚਿੜੀਆਂ ਦਾ ਘਰ ਵੀ ਵੱਜਦਾ ਕਿ ਚਿੜੀਆਂ ਦਾ ਘਰ ਹੈ।
ਹਾਂ, ਇਹ ਹੈ ਹੀ ਚਿੜੀਆਂ ਦਾ ਜੀ, ਅਸੀਂ ਤਾਂ ਬੈਠੇ ਆ ਇਹਨਾਂ ਦੇ ਰਾਖੀ ਵਾਸਤੇ।
ਇਹ ਘਰ ਚਿੜੀਆਂ ਦਾ ਜੀ। ਅਸੀਂ ਵੈਸੇ ਇੱਥੇ ਵੀ ਜਿਵੇਂ ਆਪਾਂ ਕਹਿੰਦੇ ਮੁਸਾਫਰ ਮੇਲਾ ਨਾ, ਉਹ ਅਸੀਂ ਐਂ ਰਹਿ
ਹੂੰ। ਬਿਲਕੁਲ।
ਇਹਨਾਂ ਨੇ ਤਾਂ ਸਦਾ ਹੀ ਰਹਿਣਾ ਜੀ, ਬੰਦੇ ਨੇ ਨਹੀਂ ਰਹਿਣਾ ਹਨਾ।
ਰਹੇ ਹਾਂ। ਹਾਂ, ਹੈ ਇਹਨਾਂ ਦੇ। ਹਾਂ।
ਬਿਲਕੁਲ ਜੀ। ਅਸਲ 'ਚ ਨਾ ਜੀ, ਜੇ ਹਰ ਇੱਕ ਪਰਿਵਾਰ ਹੀ ਇਹ ਕਰੇ, ਕੋਸ਼ਿਸ਼ ਕਰੇ ਕਿ ਨਹੀਂ ਬਹੁਤਾ ਇੱਕ ਇੱਕ ਆਲ੍ਹਣਾ ਹੀ ਆਪਣੇ ਘਰ ਵਿੱਚ ਲਾ ਦਿਆ ਕਰੇ, ਤਾਂ ਸਾਡੇ ਅਲੋਪ ਹੋ ਰਹੇ ਪੰਛੀ ਕਿਤੇ ਨਾ ਕਿਤੇ ਸਾਡੀ ਆਉਣ ਵਾਲੀ ਪੀੜ੍ਹੀ ਵੇਖ ਲੂਗੀ।
ਹਾਂਜੀ।
ਸਾਡੇ ਇੱਧਰ ਦੋ ਘਰਾਂ ਨੇ ਲਾਏ ਆ ਜੀ, ਉਹਨਾਂ ਦੇ ਵਿੱਚ ਵੀ ਹੁਣ ਬੱਚੇ ਕੱਢਦੀਆਂ ਚਿੜੀਆਂ।
ਹੂੰ। ਅੱਛਾ ਜੀ।
ਮੇਰੇ ਭਤੀਜੇ ਨੇ ਲਾਏ ਸੀਗੇ, ਉਹਦੇ 'ਚ ਕਟਾਰਾਂ ਕਟੂਰਾਂ ਤੇ ਐਂ ਚਿੜੀਆਂ ਚੁੜੀਆਂ ਕੋਈ ਕੋਈ ਜਾਂਦੀ। ਉਹ ਮੈਨੂੰ ਆਹਦਾ ਹੁੰਦਾ ਪਾਪਾ ਸਾਡੇ ਨਹੀਂ ਆਉਂਦੀਆਂ, ਮੈਂ ਹੌਲੀ ਹੌਲੀ ਆਉਣਗੀਆਂ ਬਈ।
ਹੂੰ।
ਮੈਂ ਕਿਹਾ
ਫਿਰ ਤਾਂ ਇਸ ਤਰ੍ਹਾਂ ਕਈ ਵਾਰ ਕੋਈ ਹਨੇਰੀ ਨਾਲ ਕੋਈ ਆਲ੍ਹਣਾ ਡਿੱਗ ਪਏ ਜਾਂ ਕੋਈ ਬੱਚਾ ਦਾ ਕੋਈ ਗੱਲਬਾਤ ਹੋ ਜੇ, ਫਿਰ ਆਪ ਨੂੰ ਵੀ ਬੜਾ ਮਹਿਸੂਸ ਹੁੰਦਾ ਹੋਣਾ।
ਹਾਂਜੀ ਹਾਂਜੀ।
ਬਹੁਤ ਹੁੰਦਾ ਜੀ, ਬਹੁਤ ਹੁੰਦਾ।
ਹੂੰ।
ਫਿਰ ਐਂ ਹੁੰਦਾ ਵੀ ਇਹਨੂੰ ਹੁਣ ਆਪਾਂ ਟਿਕਾਣੇ ਭਾਜੇ ਜਿੱਥੋਂ ਕਿੱਥੋਂ ਦਾ ਕਿਹੜੇ ਆਲ੍ਹਣੇ ਚੋਂ ਹੈਗਾ ਨਾ।
ਹਾਂਜੀ।
ਤੂੰ ਬਹੁਤ ਡਿੱਗਦੇ ਘੱਟ ਆ ਜੀ।
ਫਿਰ ਇਹ ਗੱਲ ਤਾਂ ਅਮਰੀਕ ਸਿੰਘ ਨੂੰ ਦੱਸਦੇ ਨਹੀਂ ਹੋਵੋਗੇ ਤੁਸੀਂ ਜੇ ਬੱਚੇ ਨੂੰ ਕੋਈ ਗੱਲਬਾਤ ਹੋ ਗਈ ਹੈ ਨਾ।
ਅਸੀਂ ਨਹੀਂ, ਉਹ ਬੇਟਾ ਹੁਣ 2 ਮਹੀਨੇ ਵਾਸਤੇ ਆਇਆ ਸੀ।
ਜੀ।
2 ਮਹੀਨੇ ਵਾਸਤੇ ਆਇਆ ਤੇ ਇੱਥੇ ਘੁੱਗੀ ਦਾ ਸੀਗਾ ਬੱਚਾ ਛੋਟਾ ਜਿਹਾ, ਤੇ ਜਮਾਂ ਹੀ ਉਹ ਬੌਂਦਲਿਆ ਜਿਹਾ, ਤੇ ਉਹਨੇ 5-4 ਦਿਨ ਉਹਦੀ ਕੇਅਰ ਕੀਤੀ, ਉਹਨੂੰ ਪਾਣੀ ਪਿਆਇਆ, ਉਹਨੂੰ ਚੋਗਾ ਖਵਾਇਆ ਕਰੇ ਬੁੱਕਲ ਚਵਾ ਕੇ, ਤੇ ਉਹਦਾ ਬਹੁਤ ਕਰਿਆ ਕਰੇ ਵੇਖਭਾਲ, ਪਿੰਜਰੇ 'ਚ ਰੱਖਿਆ, ਫਿਰ ਜੇ ਅੰਦਰ ਵੀ ਰੱਖਿਆ ਕਰੇ ਕਮਰਿਆਂ 'ਚ।
ਹੂੰ। ਹੂੰ। ਜੀ। ਹੂੰ।
ਅਸੀਂ ਵੀ ਨਹੀਂ ਸਾਂ ਕਹਿੰਦੇ ਵੀ ਨਹੀਂ ਅੰਦਰ ਰੱਖਣਾ ਵੀ ਇਹ ਜਾਂ ਵੀ ਗੰਦ ਪੈਂਦਾ, ਉਹਨੇ ਬਹੁਤ ਕੇਅਰ ਕਰਨੀ।
ਅੱਛਾ ਜੀ।
ਤੇ ਉਹਦਾ ਜਿਵੇਂ ਵੀ ਉਹ ਬਾਹਰੋਂ ਆਇਆ ਸੀ ਨਾ, ਉਹਦਾ ਉਹੋ ਹੀ ਰੁਝੇਵਾ ਇੱਥੇ ਸੀਗਾ ਚੱਲਦਾ ਜੀ, ਉਵੇਂ ਚੱਲਦਾ ਉਹਦੇ ਮਨ 'ਚ।
ਠੀਕ ਹੈ ਜੀ।
ਹਾਂ।
ਅੱਜ ਤਾਂ ਜਦੋਂ ਵੇਖਦੇ ਆ ਕੋਈ ਜਦੋਂ ਬਾਹਰੋਂ ਛੁੱਟੀ ਕੱਟਣ ਆਉਂਦਾ ਜਾਂ ਪਰਿਵਾਰ ਨੂੰ ਮਿਲਣ ਆਉਂਦਾ, ਤਾਂ ਉਹਦਾ ਜਾਨਵਰਾਂ ਵਿੱਚ ਤਾਂ ਪਿਆਰ ਬਿਲਕੁਲ ਹੀ ਨਹੀਂ ਹੁੰਦਾ।
ਹਾਂਜੀ ਹਾਂਜੀ।
ਉਦੋਂ ਇਹ ਹੁੰਦਾ ਕਿ ਯਾਰ ਪਰਿਵਾਰ ਨੂੰ ਫਲਾਨੇ ਥਾਂ ਜਾ ਆਈਏ, ਉਹ ਰਿਸ਼ਤੇਦਾਰ ਨੂੰ ਮਿਲ ਆਈਏ।
ਉਹਨੂੰ ਬਹੁਤ ਹੈ ਬੇਟਾ, ਹਾਂ, ਉਹਨੂੰ ਬਹੁਤ ਪਿਆਰ ਕਰਦੇ ਆ ਉਹ ਜਾਨਵਰਾਂ ਨਾਲ।
ਜੀ। ਜੀ।
ਹਾਂ।
ਹੂੰ।
ਨਹੀਂ, ਉਹਦਾ ਸੁਭਾਅ ਨਹੀਂ ਬਦਲਿਆ ਜੀ ਉੱਥੇ ਜਾ ਕੇ।
ਅੱਛਾ ਜੀ।
ਹਾਂ, ਹੁਣ ਇੱਥੇ ਸਾਡੇ ਮੁੰਡੇ, ਸਾਡੇ ਸਿਆਣੇ ਬੰਦੇ ਬਹਿ ਜਾਂਦੇ ਇੱਥੇ ਵਿਹਲੇ ਹੁੰਦੇ ਜਦੋਂ,
ਹਾਂਜੀ, ਉਸੇ ਤਰ੍ਹਾਂ ਹੀ ਆ।
ਹੂੰ।
ਤੇ ਉਹ ਹੁਣ 2 ਮਹੀਨੇ ਲਾ ਗਿਆ ਤੇ ਅਸੀਂ ਰਚ ਕੇ ਪਸ਼ੂਆਂ ਦਾ ਕੂੜਾ ਕਾੜਾ ਪਾ ਦਿੰਦੇ ਹਾਂ ਤੇ ਉਹ ਉੱਥੇ ਅਸੀਂ ਲਾ ਰਹੇ ਹੁੰਦੇ ਹਾਂ ਬਾਹਰ ਵਾੜੇ 'ਚ, ਉੱਥੇ ਲਾ ਆਉਂਦੇ ਹਾਂ।
ਹੂੰ। ਜੀ।
ਤੇ ਉਹ ਜਿੰਨਾ ਚਿਰ ਰਿਹਾ ਉਹੀ ਲਿਜਾਂਦਾ ਰਿਹਾ।
ਹੂੰ। ਠੀਕ ਹੈ ਜੀ।
ਲੋਕ ਕਹਿੰਦੇ ਦੇਖ ਯਾਰ ਅਮਰੀਕ ਨੇ ਕੰਮ ਨਹੀਂ ਛੱਡਿਆ, ਅਮਰੀਕ ਯਾਰ ਉਵੇਂ ਸਾਰਾ ਗੱਡੀਆਂ ਗੁੱਡੀਆਂ ਗੋਹਾ ਗਾਹ ਸੁੱਟਦਾ, ਉਹ ਨਹੀਂ ਮੰਨਦਾ ਜੀ।
ਹਾਂ। ਨਹੀਂ, ਬਹੁਤ ਜ਼ਿਆਦਾ ਤਾਂ ਬਾਹਰ ਜਾ ਕੇ ਸੁਭਾਅ ਬਦਲ ਜਾਂਦਾ, ਰਹਿਣੀ ਸਹਿਣੀ ਦਾ ਫਰਕ ਪੈ ਜਾਂਦਾ ਨਾ।
ਹਾਂਜੀ ਹਾਂਜੀ, ਨਹੀਂ ਜੀ।
ਉਹ ਤਾਂ ਜੀ ਹੁਣ ਉੱਥੇ 2 ਸਾਲ ਰਿਹਾ ਗੁਰਦੁਆਰਾ ਸਾਹਿਬ ਜਦੋਂ ਕਰੋਨੇ ਵੇਲੇ, ਉੱਥੇ ਲੰਗਰ 'ਚ ਸੇਵਾ 'ਚ ਹੁੰਦਾ ਸੀ ਤੇ ਉਹਨੇ ਤਾਂ ਉੱਥੇ ਵੀ ਚਿੜੀਆਂ ਗਜਾ ਲਈਆਂ ਸੀ।
ਹੂੰ।
ਮੈਨੂੰ ਉਹਦਾ ਪਾਪਾ ਜਮਾਂ ਪੰਜਾਬ ਵਾਲੀਆਂ ਚਿੜੀਆਂ ਤੇ ਮੈਨੂੰ ਵਿਖਾਇਆ ਕਰੇ, ਤੂੰ ਆਉਣ ਲੱਗ ਗਈਆਂ ਉੱਥੇ ਪੰਛੀ ਤੇ ਉਹਨਾਂ ਨੂੰ ਚੌਲ ਪਾ ਦਿਆ ਕਰੇ।
ਅੱਛਾ ਜੀ। ਹਾਂ। ਅੱਛਾ ਜੀ।
ਉੱਥੇ ਊਂ ਪਾਉਂਦੇ ਨਾ ਲੋਕ ਗੋਰੇ ਥੋੜ੍ਹਾ ਜਿਹਾ ਨਫ਼ਰਤ ਕਰਦੇ ਆ, ਉਹ ਕਹਿੰਦੇ ਤੁਸੀਂ ਇਹਨਾਂ ਨੂੰ ਆਲਸੀ ਬਣਾਉਂਦੇ ਆ, ਸੁਣਦੇ ਹੁੰਦੇ ਆਪਾਂ, ਤੇ ਉਹ ਵੀ ਤੁਸੀਂ ਆਪ ਦੀ ਆਪ ਹੀ ਖਾਣ, ਤੇ ਉਹ ਉੱਥੇ ਵੀ ਪਾ ਦਿੰਦਾ ਸੀ, ਉਹ ਉੱਥੇ ਵੀ ਆ ਜਾਂਦੀਆਂ ਸੀ।
ਹੂੰ। ਹੂੰ। ਅੱਛਾ। ਵੈਸੇ ਪੰਜਾਬੀ ਜਿੱਥੇ ਵਸ ਜਾਂਦੇ ਨੇ ਪੰਜਾਬ ਵਸਾ ਦਿੰਦੇ ਨੇ ਨਾ।
ਹਾਂਜੀ ਹਾਂਜੀ
ਹਾਂਜੀ, ਪੰਜਾਬ ਸਾਹਿਬ।
ਉਹ ਵੈਸੇ ਟੋਰਾਂਟੋ ਵਰਗੇ ਏਰੀਆ ਦੇ ਵਿੱਚ ਤਾਂ ਵੈਸੇ ਹੀ ਇੱਦਾਂ ਦੀਆਂ ਚਿੜੀਆਂ ਵੇਖਣ ਨੂੰ ਬਹੁਤ ਘੱਟ ਮਿਲਦੀਆਂ ਨੇ ਉੱਧਰ ਤਾਂ, ਕਿਉਂਕਿ ਬਿਲਡਿੰਗ ਦੇ ਸਹਾਰੇ, ਦਰਖਤ ਕੋਈ
ਹਾਂਜੀ ਹਾਂਜੀ।
ਹਾਂਜੀ ਹਾਂਜੀ
ਇਹਨਾਂ ਦਾ ਫਰਕ ਪੈ ਜਾਂਦਾ। ਮਤਲਬ ਤੁਸੀਂ ਇੱਕ ਗੱਲ ਕਰ ਰਹੇ ਸੀ ਵੀ ਸਾਨੂੰ ਕਦੇ ਕੋਈ ਗੱਲਬਾਤ ਹੋਈ ਤਾਂ ਰੱਬ ਤੋਂ ਡਰ ਲੱਗਦਾ, ਉਹ ਕੀ ਗੱਲ ਕਰ ਰਹੇ ਸੀ?
ਹਾਂਜੀ। ਸਾਨੂੰ ਇਹੀ ਹੈ ਬੇਟਾ ਵੀ ਜਦੋਂ ਹੁਣ ਆਪਾਂ ਕੋਈ ਵੀ ਚੀਜ਼, ਕੋਈ ਜਾਨਵਰ ਥੱਲੇ ਡਿੱਗਿਆ ਜਾਂ ਸਾਨੂੰ ਐਂ ਲੱਗੇ ਵੀ ਸਾਥੋਂ ਇਹਦੀ ਕੇਅਰ ਨਹੀਂ ਹੋਈ, ਸਾਥੋਂ ਚੱਕਿਆ ਨਹੀਂ ਗਿਆ, ਤੇ ਸਾਡੇ ਫਿਰ ਮਨ ਨੂੰ ਇਹ ਠੋਕਰ ਆਉਂਦੀ ਹੈ ਵੀ ਸਾਨੂੰ ਐਂ ਲੱਗਦਾ ਵੀ ਸਾਨੂੰ ਮਹਾਰਾਜ ਤੋਂ ਡਰ ਲੱਗਦਾ ਵੀ ਮਹਾਰਾਜ ਸਾਥੋਂ ਇਹ ਹੋਇਆ ਨਾ, ਵੀ ਅਸੀਂ ਇਹ ਥੱਲੇ ਡਿੱਗਿਆ ਸੀ, ਸਾਥੋਂ ਟਾਈਮ 'ਤੇ ਚੱਕਿਆ ਨਾ ਗਿਆ ਜਾਂ ਇਹਦੀ ਦੇਖਭਾਲ ਨਾ ਹੋਈ।
ਹੂੰ। ਜੀ।
ਹਾਂ, ਉਹਦਾ ਕਰਕੇ ਸਾਡੇ ਮਨ ਨੂੰ ਜੀ ਹਰ ਵੇਲੇ ਹੀ ਇਸ ਤਰ੍ਹਾਂ ਦਾ ਡਰ ਰਹਿੰਦਾ ਇਹਨਾਂ ਦਾ।
ਹੂੰ। ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਆਪਣੇ ਆਪ ਨੂੰ ਹੀ ਕੌਂਸਣ ਲੱਗ ਜਾਂਦੇ ਹਾਂ ਕਿ ਜੇ ਪਹਿਲਾਂ ਚੱਕ ਲੈਂਦੇ ਨਾ ਹੁੰਦਾ, ਕੇਅਰ ਕਰ ਲੈਂਦੇ ਹੋਰ।
ਹਾਂ। ਹਾਂਜੀ ਹਾਂਜੀ ਹਾਂਜੀ। ਕੇਅਰ ਕਰ ਲੈਂਦੇ ਵੀ ਇਹ ਬਚ ਜਾਂਦਾ। ਹਾਂਜੀ ਹਾਂਜੀ।
ਹੂੰ। ਜਿਵੇਂ ਮੈਂ ਗੱਲ ਕਰ ਰਿਹਾ ਸੀ ਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇਹ ਜੇ ਪੰਛੀ ਮਿਲਣੇ ਬਹੁਤ ਮੁਸ਼ਕਿਲ ਹੈ, ਪਰ ਤੁਹਾਡੀ ਪੀੜ੍ਹੀ ਜਿਹੜੇ ਪੋਤੇ ਆ ਤੁਹਾਡੇ, ਉਹਨਾਂ ਨੇ ਤਾਂ ਵੇਖ ਲਿਆ ਹਨਾ ਉਹ।
ਹਾਂਜੀ ਹਾਂਜੀ।
ਹਾਂਜੀ, ਸਾਡੀ ਇਹੋ ਦੋ ਟਾਈਮ ardas ਵੀ ਇਹ ਸਾਡੇ ਪੋਤਰਾ, ਇਹ ਵੀ ਸਾਡੇ ਮਗਰ ਪਿੱਛੇ ਜਿਹੋ ਜਿਹੇ ਅਸੀਂ ਕੰਮ ਕਰਦੇ ਹਾਂ ਉਹੋ ਜਿਹਾ ਹੀ ਕਰੇ।
ਹੂੰ
ਬੇਟਾ ਤਾਂ ਸਾਡਾ ਕਰਦਾ ਹੀ ਕਰਦਾ ਸਾਡੇ ਨਾਲ।
ਜੀ।
ਫਿਰ ਸਾਡੇ ਘਰ ਦੇ ਵਿੱਚ ਆਉਣ ਵਾਲੀ ਪੀੜ੍ਹੀ ਨੂੰ ਇਹ ਕਹਿੰਦੇ ਮਹਾਰਾਜ ਸਿੱਖੀ ਦਾਨ ਅਤੇ ਇਹ ਸੇਵਾ ਬਖਸ਼ੀ ਰੱਖੀ ਦਾਤਿਆ ਇਸੇ ਤਰ੍ਹਾਂ।
ਹੂੰ। ਬਿਲਕੁਲ ਜੀ, ਬਿਲਕੁਲ ਜੀ।
ਹਾਂ।
ਕਹਿੰਦੇ ਹੁੰਦੇ ਕਿ ਨੀਤਾਂ ਨੂੰ ਫਲ ਲੱਗਦੇ ਆ, ਤੇ ਜਿਹੜੀ ਤੁਹਾਡੀ ਨੀਅਤ ਆ ਉਹ ਨੇਕ ਤੇ ਬਹੁਤ ਸਾਫ਼ ਆ, ਤੇ ਅਸੀਂ ਵੀ ਅਰਦਾਸ ਕਰਦੇ ਹਾਂ ਕਿ ਅਜਿਹੀਆਂ ਰੂਹਾਂ ਨੂੰ ਮਾਲਕ ਹੋਰ ਤੰਦਰੁਸਤੀ ਬਖਸ਼ੇ, ਅਜਿਹੇ ਲੋਕਾਂ ਨੂੰ ਜਿਹੜੇ ਕੁਦਰਤ ਦੇ ਨਾਲ ਪਿਆਰ ਕਰਦੇ ਆ।
ਹਾਂਜੀ। ਹਾਂਜੀ। ਹਾਂਜੀ, ਸਹੀ ਕਹਿੰਦੇ ਆ।
ਜੇ ਤੁਸੀਂ ਵੀ ਕੁਦਰਤ ਦੇ ਨਾਲ ਪਿਆਰ ਕਰਦੇ ਹੋ ਤਾਂ ਇਹ ਵੀਡੀਓ ਨੂੰ ਸ਼ੇਅਰ ਕਰਿਓ ਜੇ, ਤੇ ਤਾਂ ਕਿ ਹੋਰਾਂ ਲੋਕਾਂ ਦੇ ਵਿੱਚ ਵੀ ਇਹ ਦਇਆ ਹੋ ਜਾਏ, ਕਿਉਂਕਿ ਇਹ ਮੇਨ ਮਕਸਦ ਨਾ ਇਹ ਹੁੰਦਾ ਜੀ ਜਿਹੜੀ ਇੰਟਰਵਿਊ ਕਰਨੀ ਆ।
ਹਾਂਜੀ।
ਤੁਹਾਡੀ ਵੀਡੀਓ ਵੇਖ ਕੇ ਬਹੁਤ ਮੇਰੇ ਵਰਗਿਆਂ ਦੇ ਮਨ ਚ ਆਊ, ਯਾਰ ਮੈਂ ਵੀ ਦੋ ਆਲਣੇ ਲਾ ਦਿਆਂ ਘਰੇ, ਤੇ ਜੇ ਅਸੀਂ ਛੋਟਾ ਬਹੁਤਾ ਯੋਗਦਾਨ ਪੈ ਜਾਊਗਾ ਸਾਡਾ, ਅਸੀਂ ਵੀ ਕੁਦਰਤ ਦੀ ਸੇਵਾ ਦੇ ਵਿੱਚ।
ਲਾ ਦਿਆਂ, ਹਾਂਜੀ। ਹਾਂਜੀ, ਹਾਂ, ਸੇਵਾ ਕਰਾਂਗੇ ਜੀ, ਹਾਂਜੀ ਹਾਂ।
ਬਿਲਕੁਲ ਜੀ। ਕਦੇ ਹੋਇਆ ਤੁਹਾਨੂੰ ਵੇਖ ਕੇ ਇੱਕ ਫਲਾਣੇ ਰਿਸ਼ਤੇਦਾਰ ਨੇ ਵੀ ਲਾਏ ਹੋਣ, ਜਾਂ ਕਹਿੰਦਾ ਵੀ ਯਾਰ ਮੈਂ ਵੀ ਲਾਊਂ?
ਹਾਂਜੀ ਹਾਂਜੀ, ਸਾਡੇ ਰਿਸ਼ਤੇਦਾਰ ਨੇ ਉਹ ਚੱਕ ਫਤਿਹ ਸਿੰਘ ਵਾਲੇ ਮੁੰਡੇ ਨੇ ਨਾ, ਉਹਨੂੰ ਤਾਂ ਮੈਨੂੰ ਲੱਗਦਾ 100-150 ਲਾਤਾ ਸ਼ੈੱਡ ਆ ਉਹਨਾਂ ਦਾ ਬਹੁਤ ਵੱਡਾ, ਕੰਬਾਈਨਾਂ ਕਮੂਨ ਜੀ ਖੜ੍ਹਦੇ ਆ ਤੂੜੀ ਵਾਲੀਆਂ ਮਸ਼ੀਨਾਂ, ਤੇ ਉਹ ਆਂਹਦਾ ਆਇਆ ਨਹੀਂ ਕੋਈ ਬੱਚਾ ਦੇ।
ਹੂੰ ਹੂੰ। ਅੱਛਾ ਜੀ। ਹਜੇ ਆਇਆ ਨਹੀਂ ਕਿ ਇਹਦੇ ਵਾਸਤੇ ਵੀ ਤਪੱਸਿਆ ਕਰਨੀ ਪਵੇਗੀ।
ਹਾਂਜੀ ਹਾਂਜੀ, ਜੇ ਹੋਊ ਤਾਂ। ਹਾਂਜੀ, ਹੌਲੀ ਹੌਲੀ ਹੁਣ ਸਾਡੇ 30 ਸਾਲਾਂ ਤੋਂ ਇੰਨਾ ਕੁਛ ਵਧਿਆ ਹੈ ਨਾ, ਤੇ ਇੱਕਦਮ ਤਾਂ ਇੰਨੀਆਂ ਹੈ ਵੀ ਨਹੀਂ, ਜੇ ਹੋਣਗੀਆਂ ਤਾਂ ਫੇਰ ਹੀ ਆਉਣਗੀਆਂ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਹਾਂ, ਵੇਖਣ।
ਕੁਛ ਤਾਂ ਉਂਝ ਰੇਡੀਏਸ਼ਨ ਜਾਂ ਵਰਗੇ ਸਾਡੀ ਟੈਕਨੀਕ ਨੇ ਇਹਨਾਂ ਤੇ ਕਾਫੀ ਅਸਰ ਪਾਇਆ,
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂ।
ਉਹਦੇ ਕਾਰਨ ਵੀ ਹੋ ਗਿਆ। ਹੂੰ
ਫਿਰ ਬੇਟਾ ਦੇਖਭਾਲ ਵੀ ਇਹਨਾਂ ਦੀ ਕਰਨੀ ਪੈਂਦੀ ਹੈ। ਹੁਣ ਜੇ ਆਪਾਂ ਇਕੱਲੇ ਆਲ੍ਹਣੇ ਵੀ ਲਾਤੇ, ਟਾਈਮ ਸਿਰ ਕੋਈ ਪਾਣੀ ਨਹੀਂ, ਟਾਈਮ ਸਿਰ ਇਹਨਾਂ ਨੂੰ ਕੋਈ ਦਾਣਾ ਹੀ ਨਾ ਪਾਏ, ਕੋਈ ਚੋਗਾ ਨਾ ਮਿਲਿਆ, ਫਿਰ ਉੱਥੇ ਪੰਛੀ ਆਊ ਵੀ ਕਿਵੇਂ?
ਹੂੰ। ਬਹੁਤਾ ਟਾਈਮ ਰਹਿੰਦੀਆਂ ਨਹੀਂ ਫਿਰ।
ਹਾਂ, ਪੰਛੀ ਆਊ ਵੀ ਕਿਵੇਂ ਉੱਥੇ? ਹਾਂਜੀ।
ਹੂੰ। ਫਿਰ ਤੁਹਾਨੂੰ ਤਾਂ ਪੂਰਾ ਟਾਈਮ ਟੇਬਲ ਰੱਖਣਾ ਪੈਂਦਾ ਹੋਣਾ ਵੀ ਇੰਨੇ ਵਜੇ ਇਹਨੂੰ ਚੋਗਾ ਪਾਉਣ ਵਾਲਾ ਰਹਿ ਗਿਆ, ਪਾਣੀ ਰੱਖਣ ਵਾਲਾ ਵਾਰ-ਵਾਰ।
ਬਸ ਸੁਬਾਹ ਸਾਨੂੰ ਪਤਾ ਜਦੋਂ ਇਹ ਥਾਂ ਨਹੀਂ ਹੁੰਦਾ ਜੀ, ਦਾਣੇ ਨਹੀਂ ਹੁੰਦੇ, ਉਦੋਂ ਇੱਥੇ ਡਾਰੀਆਂ ਜਿਹੀਆਂ ਮਾਰਦੀਆਂ ਫਿਰਦੀਆਂ ਹੁੰਦੀਆਂ ਵੀ ਕੁਛ ਲਿਆਓ, ਅਤੇ ਫਿਰ ਉਦੋਂ ਬਸ ਮੁੱਠੀ ਪਾ ਦਈਦੀ ਆ।
ਹੂੰ। ਅੱਛਾ ਜੀ। ਠੀਕ ਹੈ ਜੀ। ਪਾਣੀ ਵੀ ਹੁਣ ਤਾਂ ਜਿਵੇਂ ਗਰਮੀ ਆ, ਫਿਰ ਵਾਰ-ਵਾਰ ਬਦਲਣਾ ਪੈਂਦਾ ਹੋਣਾ।
ਹੂੰ।
ਬਦਲਣਾ ਪੈਂਦਾ ਜੀ, ਹਾਂਜੀ।
ਹਾਂ, ਪਾਣੀ ਸੁਬਾਹ ਸ਼ਾਮ ਬਦਲ ਦਿੰਦੇ ਜੀ।
ਠੰਡਾ ਪਾ ਦਈਦਾ ਜੀ। ਹਾਂ,
ਠੀਕ ਹੈ ਜੀ।
ਹਾਂ,
ਫਿਰ ਇੱਥੋਂ ਪਾਣੀ ਪੀਂਦੇ ਰਹਿੰਦੇ ਆ ਜਾਨਵਰ।
ਹੂੰ।
ਅਸੀਂ ਜੀ ਤਿੰਨ ਜੀਅ ਹਾਂ ਘਰ 'ਚ, ਚੌਥਾ ਬੇਟਾ ਤਾਂ ਸਾਡਾ ਪੋਤਰਾ ਪੜ੍ਹਨ ਜਾਂਦਾ।
ਅੱਛਾ ਜੀ। ਹਾਂਜੀ।
ਵੈਸੇ ਇਸੇ ਤਰ੍ਹਾਂ ਹੀ ਸਾਡੀ ਨੂੰਹ ਦਾ ਖਿਆਲ ਹੈ ਵੀ ਉਹਨੇ ਤੁਰੀ ਫਿਰਨਾ ਵੇਖਣਾ ਵੀ ਚੋਗਾ ਹੈ ਨਹੀਂ, ਉਹਨੇ ਪਾ ਜਾਣਾ।
ਹੂੰ। ਠੀਕ ਹੈ ਜੀ।
ਜਦੋਂ ਉੱਥੋਂ ਖਤਮ ਦਿਸੇ, ਕਦੇ ਮੈਂ ਤੁਰੀ ਫਿਰਦੀ ਇੱਥੇ ਮੈਂ ਪਾ ਗਈ। ਫਿਰ ਇਹਨਾਂ ਦਾ ਤਾਂ ਪੱਕਾ ਹੀ ਟਾਈਮ ਹੀ ਆ ਬਸ।
ਹੂੰ।
ਫਿਰ ਜੇ ਇਹਨਾਂ ਨੂੰ ਖੇਤ ਦਾ ਉਲਝਾਵਾ ਹੁੰਦਾ, ਫਿਰ ਅਸੀਂ ਇਹਨਾਂ ਦੀ ਗੌਰ ਅਸੀਂ ਆਪ ਕਰ ਲੈਂਦੇ ਹਾਂ।
ਜੀ।
ਹਾਂਜੀ।
ਜੀ। ਬਹੁਤ ਬਹੁਤ ਧੰਨਵਾਦ ਮਾਂ ਤੁਹਾਡਾ, ਤੁਹਾਡਾ ਵੀ ਅੰਕਲ ਜੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਕੀਮਤੀ ਸਮਾਂ ਸਾਡੇ ਨਾਲ ਦਰਸ਼ਕਾਂ ਨਾਲ ਸਾਂਝਾ ਕੀਤਾ, ਤੇ ਉਮੀਦ ਕਰਦੇ ਹਾਂ ਕਿ ਇਹ ਸੇਵਾ ਤੁਹਾਡੀ ਹੋਰ ਤੁਹਾਡੇ ਆਉਣ ਵਾਲੀ ਪੀੜ੍ਹੀਆਂ ਤੱਕ ਵੀ ਚੱਲਦੀ ਰਹੇਗੀ।
ਹਾਂਜੀ। ਹਾਂ। ਕੋਈ ਨਹੀਂ। ਹਾਂ।
ਸਾਰਿਆਂ 'ਚ ਹੀ ਹੋਵੇ ਜੀ, ਪੀੜ੍ਹੀਆਂ 'ਚ ਸਾਰੇ
ਜੀ ਬਿਲਕੁਲ।
ਤੁਹਾਡਾ ਵੀ ਬੇਟਾ ਧੰਨਵਾਦ।
ਲੋਕਾਂ 'ਚ ਇੰਨੀ ਕੁ ਦਇਆ ਆ ਜੇ ਅਤੇ ਫਿਰ ਚਲੋ ਕੁਦਰਤ ਨਾਲ ਬੰਦਾ ਜੁੜਿਆ ਰਹਿੰਦਾ ਹੈ ਨਾ।
ਹੂੰ ਜੀ। ਸੋ ਤੁਹਾਨੂੰ ਇਹ ਸਾਡਾ ਛੋਟਾ ਜਿਹਾ ਯਤਨ ਕਿਸ ਤਰੀਕੇ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਜੁੜਿਓ, ਕਿਉਂਕਿ ਅਸੀਂ ਇਸੇ ਤਰੀਕੇ ਦੀਆਂ ਸਟੋਰੀਆਂ ਜਿਹੜੀਆਂ ਨਾਲ ਜਾਨਵਰ ਪੰਛੀਆਂ ਨਾਲ ਮੁਹੱਬਤ, ਕੁਦਰਤ ਨਾਲ ਪਿਆਰ ਪੈ ਸਕੇ, ਅਸੀਂ ਸਾਂਝੀਆਂ ਕਰਦੇ ਰਹੇ ਹਾਂ। ਜਿਸ ਤਰ੍ਹਾਂ ਤੁਸੀਂ ਪਹਿਲਾਂ ਸਾਡੀ ਇੱਕ ਇੰਟਰਵਿਊ ਵੇਖੀ ਸੀ ਸਟਫੀ ਨਾਮ ਦੇ ਕੁੱਤੇ ਵਾਲੀ, ਉਹਨੂੰ ਤੁਸੀਂ 1 ਮਿਲੀਅਨ ਤੋਂ ਵੱਧ ਵਿਊ ਦਿੱਤੇ ਆ, ਤੁਹਾਡਾ ਧੰਨਵਾਦ ਕਰਦੇ ਆ ਤੇ ਉਮੀਦ ਕਰਦੇ ਹਾਂ ਕਿ ਇਹਨਾਂ ਵੀਡੀਓ ਨੂੰ ਵੀ ਤੁਸੀਂ ਇਸੇ ਤਰ੍ਹਾਂ ਪਿਆਰ ਬਖਸ਼ੋਗੇ, ਜਿੱਦਾਂ ਸਾਡੀ ਮੋਰ ਵਾਲੀ ਵੀਡੀਓ ਆ ਜਾਂ ਹੋਰ ਪੰਛੀ ਵਾਲੀਆਂ ਵੀ। ਤੁਸੀਂ ਇਸ ਚੈਨਲ ਤੇ ਇਸ ਤਰੀਕੇ ਦੀਆਂ ਵੀਡੀਓ ਵੇਖ ਸਕਦੇ ਹੋ ਤੇ ਹੋਰ ਵੀਡੀਓ ਵੇਖਣ ਲਈ ਇਹਨੂੰ ਸਬਸਕ੍ਰਾਈਬ ਕਰ ਲਿਓ। ਜੁੜੇ ਰਹੋ Safar Television ਦੇ ਨਾਲ। ਧੰਨਵਾਦ ਜੀ।